ਇਹ ਪੱਤੇ ਵਧਾਉਣਗੇ ਮੱਝਾਂ ਦਾ, ਗਾਵਾਂ ਦਾ ਦੁੱਧ ਪਹਿਲੇ ਸੱਟੇ। ਜਿਹੜੇ ਡੈਰੀ ਫਾਰਮਰ ਤਰ੍ਹਾਂ ਤਰ੍ਹਾਂ ਦੇ ਨੁਸਖੇ, ਟੋਟਕੇ, ਫਾਰਮੂਲੇ ਅਜ਼ਮਾ ਅਜ਼ਮਾ ਕੇ ਥੱਕ ਗਏ ਨੇ, ਹੰਭ ਗਏ ਨੇ, ਪਰ ਉਹਨਾਂ ਦਾ ਗਈਆਂ ਦਾ, ਉਹਨਾਂ ਦੀਆਂ ਮੱਝਾਂ ਦਾ, ਉਹਨਾਂ ਦਾ ਦੁੱਧ ਜਿਹੜਾ ਹੈ ਵਧਣ ਦੀ ਬਜਾਏ ਲਗਾਤਾਰ ਘਟ ਰਿਹਾ ਹੈ। ਇਹਨਾਂ ਡੈਰੀ ਫਾਰਮਰਾਂ ਦਾ ਇਸ ਡੈਰੀ ਦਾ ਦੁੱਧ ਵਧਾਇਆ ਤੁਸੀਂ ਨੁਸਖਿਆਂ ਦੇ ਨਾਲ, ਤੇ ਤੁਸੀਂ ਇਹ ਵੀ ਨਾਲ ਕਹਿ ਰਹੇ ਵੀ ਜਿਹੜੇ ਇਹ ਪੱਤੇ ਨੇ, ਇਹ ਦਰਖਤ ਹੈਗਾ, ਇਹ ਦੁੱਧ ਦੀਆਂ ਨਹਿਰਾਂ, ਦੁੱਧ ਦੇ ਦਰਿਆ ਚਲਾ ਸਕਦਾ ਤੁਹਾਡੇ ਡੈਰੀ ਚੋਂ।
ਇਹ ਇਕੱਲਾ ਦੁੱਧ ਤੇ ਨਹੀਂ ਕੰਮ ਕਰਦਾ ਜੀ, ਇਹ ਪਸ਼ੂਆਂ ਦੇ ਬੁਖਾਰ ਤੇ ਵੀ ਕੰਮ ਕਰੂਗਾ, ਪਸ਼ੂਆਂ ਦੇ ਟੋਟਲ ਵਿਟਾਮਿਨ ਵੀ ਕੰਪਲੀਟ ਕਰੂਗਾ। ਪਸ਼ੂ ਜਿੱਦਾਂ ਆਪਣੇ ਬੈਠ ਜਾਂਦੇ ਨੇ, ਠੀਕ ਹੈ ਜੀ, ਪਸ਼ੂ ਬੈਠੂਗਾ ਵੀ ਨਹੀਂ ਕਦੇ।
ਡਾਕਟਰ ਸਾਹਿਬ ਤੋਂ ਪਹਿਲਾਂ ਕਿੰਨਾ ਕੁ ਜ਼ੋਰ ਲਾਇਆ ਤੁਸੀਂ ਦੁੱਧ ਵਧਾਉਣ ਨੂੰ?
ਪਹਿਲਾਂ ਬਥੇਰਾ ਜ਼ੋਰ ਲਾਇਆ ਜੀ, ਨਹੀਂ ਵਧੇ, ਨਹੀਂ ਵਧਿਆ।
ਵਧਿਆ ਨਹੀਂ? ਕੀ ਕੀ ਕੀਤਾ?
ਬਹੁਤ ਬਹੁਤ ਕੁਛ ਜੋ ਆਇਆ ਦੁਨੀਆ ਤੇ ਦਵਾਈ ਬੂਟੀ ਦਿੱਤੀ ਆ, ਉਹ ਸਾਰਾ ਕੁਝ ਦੇ ਕੇ ਦੇਖ ਲਿਆ, ਪਰ ਨਹੀਂ ਫਰਕ ਪਿਆ।
ਸਾਰਾ ਹੀ ਕੁਝ ਕੀਤਾ ਪਰ ਕੋਈ ਨਹੀਂ ਫਰਕ ਨਹੀਂ ਪਿਆ ਜੀ।
ਪਰ ਹੁਣ ਜਦੋਂ ਦੇ ਇਹ ਡਾਕਟਰ ਸਾਹਿਬ ਨਾਲ ਜੁੜੇ ਆ, ਇਸ ਲਾਈਨ ਨਾਲ ਜੁੜੇ, ਸਾਡਾ ਬਹੁਤ ਵਧੀਆ ਦੁੱਧ ਦਾ ਫਰਕ ਹੈ।
ਠੀਕ ਹੈ,
2 ਤੋਂ ਸਟਾਰਟ ਕਰਿਆ ਸੀ, ਅੱਜ ਦੇਖ ਲਓ।
ਮਤਲਬ 28 ਤੁਹਾਡੀਆਂ ਮਰ ਗਈਆਂ, ਉਸ ਤੋਂ ਬਾਅਦ ਤੁਸੀਂ 2 ਤੋਂ ਸ਼ੁਰੂਆਤ ਕੀਤੀ ਤੇ ਅੱਜ ਫੇਰ ਉਨੀਆਂ ਹੋ ਚੱਲੀ।
ਅੱਜ ਹੋ ਚੁੱਕੇ ਹੈ ਤਾਂ ਜੀ 100 ਤੇ ਜਾਣਗੇ, ਪਰਮਾਤਮਾ ਸੁੱਖ ਰੱਖੇ।
ਉਹ ਕਹਿੰਦੇ ਨਹੀਂ ਅੱਜ ਤੱਕ ਕੋਈ ਡਾਕਟਰ ਨਹੀਂ ਆਇਆ ਜਿਹੜਾ ਸਾਡੇ ਡੈਰੀ ਦਾ ਦੁੱਧ ਪਾਈਆ ਵੀ ਵਧਾ ਦੇ।
ਸਰ ਐਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਦੁੱਧ ਵੀ ਵਧੂਗਾ, ਹਰ ਬਿਮਾਰੀ ਤੋਂ ਦੂਰ ਵੀ ਕਰਾਂਗੇ। ਟਾਈਮ ਲੱਗੂ, ਫਾਰਮਰ ਭਰਾ ਆਟੋਮੈਟਿਕ ਜੁੜੀ ਜਾਂਦੇ ਨੇ, ਜਿਵੇਂ ਜਿਵੇਂ ਜੁੜੀ ਜਾਂਦੇ ਨੇ ਉਸ ਤਰੀਕੇ ਨਾਲ ਆਰਗੈਨਿਕ ਪਾਰਟ ਪੰਜਾਬ ਦਾ ਹੋਈ ਜਾਂਦਾ।
ਤੇ ਇਹ ਵੀ ਸੈਟੀਸਫਾਈ ਨੇ ਤੇ ਅਸੀਂ ਵੀ ਖੁਸ਼ ਹੁੰਨੇ ਆ ਜਦੋਂ ਕੋਈ ਭਰਾ ਆ ਕੇ ਕਹਿੰਦਾ ਵੀ ਮੇਰੀ ਆਹ ਸਮੱਸਿਆ ਮੈਂ ਜੂਝ ਰਿਹਾ ਸੀ, ਮੈਨੂੰ ਕਿਤੋਂ ਠੀਕ ਨਹੀਂ ਹੋਈ। ਹਾਂ, ਤੇ ਬਹੁਤ ਅਸੀਂ ਉਦੋਂ ਜ਼ਿਆਦਾ ਖੁਸ਼ ਹੁੰਨੇ ਆ ਵੀ ਇਹਨਾਂ ਦੇ 4 ਰੁਪਏ ਲੱਗੇ ਜਿਹੜੋ ਰਾਸ ਆ।
ਤੁਹਾਨੂੰ ਲੱਗਦਾ ਸੀ ਵੀ ਜਿਹੜੀ ਇਹ ਚੀਜ਼ ਹੈਗੀ ਹੈ, ਇਹ ਗੁਰਮੇਲ ਜੀ ਉਹਨਾਂ ਨੇ ਤਾਂ ਪਹਿਲਾਂ ਬਹੁਤ ਜ਼ੋਰ ਲਾਇਆ ਵੀ ਦੁੱਧ ਵੱਧ ਜੇ ਵੱਧ ਜੇ, ਕਹਿੰਦੇ ਵੱਧ ਹੀ ਨਹੀਂ ਰਿਹਾ ਸੀ।
ਨਹੀਂ ਜੀ, ਵੱਧ ਨਹੀਂ ਸੀ ਰਿਹਾ ਜੀ, ਇਹਨਾਂ ਚੀਜ਼ਾਂ ਪਾਉਣ ਨਾਲ ਹੀ ਵਧਿਆ ਜੀ।
ਇਹਨਾਂ ਚੀਜ਼ਾਂ ਪਾਉਣ ਨਾਲ ਹੀ ਵਧਿਆ ਨਹੀਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਪੱਤਿਆਂ ਨੂੰ ਸੁਕਾ ਕੇ, ਬਿਲਕੁਲ ਸੁਕਾ ਕੇ ਇਹਨਾਂ ਦਾ ਪਾਊਡਰ ਬਣਾਇਆ ਜਾਵੇ। ਪਾਊਡਰ ਬਣਾ ਕੇ 30 ਗ੍ਰਾਮ ਸਵੇਰੇ, 30 ਗ੍ਰਾਮ ਸ਼ਾਮ ਨੂੰ ਪਾਓ, ਪਸ਼ੂਆਂ ਦੀ ਹਰ ਬਿਮਾਰੀ ਨੂੰ ਦੂਰ ਭਜਾਓ।
ਆਹ ਡਾਕਟਰ BSK, ਉਹ ਦੇਖੋ ਸਾਹਮਣੇ ਸਾਡੇ ਕੋਲ ਸਾਰਾ ਸਿਸਟਮ ਆ ਪਿਆ ਜੀ।
ਅੱਛਾ, ਆਹ ਚੀਜ਼ਾਂ ਨੇ, ਆਹ ਨੁਸਖਾ, ਆਹ ਗਿੱਦੜ ਸਿੰਘੀ ਹੱਥ ਲਈ।
ਹਾਂਜੀ, ਆਹ ਨੁਕਸਾ ਹੈ, ਆਹ ਗਿੱਦੜ ਸਿੰਘ ਸਾਡੇ ਹੱਥ 'ਚ ਹੈ ਜੀ।
ਅੱਛਾ,
ਇਹਨੇ ਮਤਲਬ ਕਿ ਵੀ ਦੁੱਧ ਸਾਡਾ ਫੁੱਲ ਬਟਾ ਫੁੱਲ ਵਧਾਇਆ।
ਤਾਂ ਤੁਹਾਡੇ ਵਾਲਾ ਮਾਮਲਾ ਪਸ਼ੂ ਦਾ ਜੀ ਲੱਗੇ ਚਾਹੇ ਨਾ ਲੱਗੇ, ਦੁੱਧ ਨਹੀਂ ਘਟਣ ਦਿੰਦੇ, ਉਹ ਕਿਹੜਾ ਨੁਸਖਾ ਹੈ?
ਉਹੋ ਜੀ ਆਪਣਾ ਮਿਲਕ ਟੌਨਿਕ ਪਾਓ, ਆਲ ਇਨ ਵਨ ਪਾਊਡਰ ਪਾਓ।
ਅਗਰ ਓਪਰਾ ਕਰਦਾ।
ਹਾਂ ਜੀ ਹਾਂ, ਹਾਂ, ਮਤਲਬ ਹਾਈ ਮਿਲਕ ਪਾਓ, ਠੀਕ ਹੈ ਜੀ, ਓਪਰਾ ਨਹੀਂ ਕਰੂਗਾ ਪਸ਼ੂ।
ਠੀਕ ਹੈ,
ਇਹ ਲਿਵ ਡੀਐਸ ਰੈਗੂਲਰ ਪਾ ਰਹੇ, ਇਹ ਲੀਵਰ ਟੌਨਿਕ ਹੈ ਜੀ।
ਇਹ ਕੀ ਹੈ ਕੀ ਜੀ? ਅੱਛਾ,
ਹਾਂਜੀ, ਜਦੋਂ ਆਪਣੀ ਪਾਚਨ ਤੰਤਰ ਬਿਲਕੁਲ ਫਿੱਟ ਰਹੂਗੀ, ਤੰਦਰੁਸਤ ਰਹੂਗੀ, ਤਾਂ ਬਿਮਾਰੀ ਆਉਣ ਦਾ ਨਾਮ ਹੀ ਨਹੀਂ। ਤਾਂ ਹੀ ਉਹ ਕਹਿ ਰਹੇ ਨੇ ਵੀ ਬਿਮਾਰੀ ਦਾ ਸਾਨੂੰ ਪਤਾ ਹੀ ਨਹੀਂ।
ਅੱਛਾ,
ਸਾਡੀ ਸੋਚ ਇਹੀ ਹੈ ਵੀ ਆਪਾਂ ਪਸ਼ੂਆਂ ਦੇ ਦੁੱਧ ਰਾਹੀਂ ਆਰਗੈਨਿਕ ਤਰੀਕੇ ਨਾਲ ਹਿਊਮਨ ਬਾਡੀ ਨੂੰ ਵੀ ਬਚਾ ਪਾਈਏ, ਲੇਕਿਨ ਟਾਈਮ ਲੱਗੂਗਾ ਹੌਲੀ ਹੌਲੀ।
ਠੀਕ ਹੈ,
ਜਿੱਦਾਂ ਅੱਜ ਇਹ ਆਪਾਂ ਨੁਸਖਾ ਦਵਾਂਗੇ, ਠੀਕ ਹੈ ਜੀ, ਇਹ ਆਰਗੈਨਿਕ ਪਾਰਟ ਹੋ ਗਿਆ।
ਠੀਕ ਹੈ,
ਪਸ਼ੂਆਂ ਨੂੰ ਆਪਾਂ ਰੈਗੂਲਰ ਪਾਵਾਂਗੇ, ਬਿਮਾਰੀਆਂ ਤੋਂ ਬਚਣਗੇ, ਕਿਉਂਕਿ ਦੁੱਧ ਆਪਾਂ ਨੇ ਪੀਣਾ, ਆਪਣੇ ਅੰਦਰ ਜਾਣਾ, ਠੀਕ ਹੈ ਜੀ, ਆਪਾਂ ਬਿਮਾਰੀਆਂ ਤੋਂ ਬਚਾਂਗੇ ਜੀ।
ਇਹ ਪੱਤੇ ਵਧਾਉਣਗੇ ਮੱਝਾਂ ਦਾ, ਗਾਵਾਂ ਦਾ ਦੁੱਧ ਪਹਿਲੇ ਸੱਟੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਪੱਤਿਆਂ ਨਾਲ ਦੁੱਧ ਨੂੰ ਕਿਵੇਂ ਵਧਾਇਆ ਜਾ ਸਕਦਾ ਹੈ। ਜਿਹੜੇ ਡੈਰੀ ਫਾਰਮਰ ਤਰ੍ਹਾਂ ਤਰ੍ਹਾਂ ਦੇ ਨੁਸਖੇ, ਟੋਟਕੇ, ਫਾਰਮੂਲੇ ਅਜ਼ਮਾ ਅਜ਼ਮਾ ਕੇ ਥੱਕ ਗਏ ਨੇ, ਹੰਭ ਗਏ ਨੇ, ਪਰ ਉਹਨਾਂ ਦਾ ਗਈਆਂ ਦਾ, ਉਹਨਾਂ ਦੀਆਂ ਮੱਝਾਂ ਦਾ, ਉਹਨਾਂ ਦਾ ਦੁੱਧ ਜਿਹੜਾ ਹੈ ਵਧਣ ਦੀ ਬਜਾਏ ਲਗਾਤਾਰ ਘਟ ਰਿਹਾ ਹੈ। ਤਾਂ ਜੇ ਪੱਤੇ, ਇਹ ਦਰਖਤ ਉਹਨਾਂ ਦੇ ਡੈਰੀ ਦੇ ਵਿੱਚ ਦੁੱਧ ਦੀਆਂ ਨਹਿਰਾਂ ਚਲਾ ਸਕਦਾ ਹੈ। ਕਿਵੇਂ ਨੁਸਖਾ ਹੈ, ਕੀ ਫਾਰਮੂਲਾ ਹੈ? ਅੱਜ ਅਸੀਂ ਪਹੁੰਚੇ ਹਾਂ ਹਲਕਾ ਰਾਮਪੁਰਾ ਦੇ ਪਿੰਡ ਪੂਲੀ ਵਿੱਚ, ਜਿੱਥੇ ਡਾਕਟਰ ਉਪਕਾਰ ਕਾਂਸਲ ਜੀ ਸਾਡੇ ਨਾਲ ਮੌਜੂਦ ਨੇ, ਜਿਹੜਾ ਨੁਸਖਾ ਫਾਰਮੂਲਾ ਇੱਥੇ ਦੇਣ ਵਾਲੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ।
ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ ਜੀ।
ਸਾਨੂੰ ਇੱਕ ਚੀਜ਼ ਹਮੇਸ਼ਾ ਹੀ ਤੁਹਾਡੀ ਬਹੁਤ ਚੰਗੀ ਲੱਗਦੀ ਹੈ, ਜਿੱਥੇ ਵੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਜਦੋਂ ਸੌਰਟ ਆਊਟ ਹੁੰਦੀ ਹੈ, ਤੁਸੀਂ ਉੱਥੇ ਫੀਡਬੈਕ ਜ਼ਰੂਰ ਲੈਣ ਪਹੁੰਚਦੇ ਹੋ। ਅੱਜ ਇਸ ਡੈਰੀ ਫਾਰਮਰ ਦੇ ਵਿੱਚ ਇਹਨਾਂ ਡੈਰੀ ਫਾਰਮਰਾਂ ਦਾ, ਇਸ ਡੈਰੀ ਦਾ ਦੁੱਧ ਵਧਾਇਆ ਤੁਸੀਂ ਨੁਸਖਿਆਂ ਦੇ ਨਾਲ, ਤੇ ਤੁਸੀਂ ਇਹ ਵੀ ਨਾਲ ਕਹਿ ਰਹੇ ਵੀ ਜਿਹੜੇ ਇਹ ਪੱਤੇ ਨੇ, ਇਹ ਦਰਖਤ ਹੈਗਾ, ਇਹ ਦੁੱਧ ਦੀਆਂ ਨਹਿਰਾਂ, ਦੁੱਧ ਦੇ ਦਰਿਆ ਚਲਾ ਸਕਦਾ ਤੁਹਾਡੇ ਡੈਰੀ ਚੋਂ।
ਬਿਲਕੁਲ ਜੀ ਬਿਲਕੁਲ। ਇਹ ਇਕੱਲਾ ਦੁੱਧ ਤੇ ਨਹੀਂ ਕੰਮ ਕਰਦਾ ਜੀ, ਇਹ ਪਸ਼ੂਆਂ ਦੇ ਬੁਖਾਰ ਤੇ ਵੀ ਕੰਮ ਕਰੂਗਾ, ਪਸ਼ੂਆਂ ਦੇ ਟੋਟਲ ਵਿਟਾਮਿਨ ਵੀ ਕੰਪਲੀਟ ਕਰੂਗਾ। ਪਸ਼ੂ ਜਿੱਦਾਂ ਆਪਣੇ ਬੈਠ ਜਾਂਦੇ ਨੇ, ਠੀਕ ਹੈ ਜੀ, ਪਸ਼ੂ ਬੈਠੂਗਾ ਵੀ ਨਹੀਂ ਕਦੇ ਜੇ ਪ੍ਰੋਪਰ ਢੰਗ ਨਾਲ ਬੰਦਾ ਫਾਰਮਰ ਭਰਾ ਸੁਹਾਂਜਣੇ ਨੂੰ ਪਾਉਂਦਾ ਹੈ।
ਹਾਂਜੀ, ਅੱਛਾ, ਸੁਹੰਜਣ ਹੈ ਇਹ।
ਹਾਂ, ਇਹ ਜਿਹੜੇ ਪੱਤੇ ਨੇ ਇਹਨਾਂ ਨੂੰ ਬਣਾਉਣ ਦਾ ਦੱਸਾਂਗੇ ਆਪਾਂ ਵਿਧੀ ਕਿਵੇਂ ਬਣਦੀ ਹੈ। ਇਸ ਚੀਜ਼ ਨੂੰ ਪਾਉਂਦਾ ਹੈ ਤਾਂ ਉਹਦਾ ਹਾਜ਼ਮਾ ਵੀ ਦਰੁਸਤ ਰਹੂ, ਹਨਾ ਜੀ।
ਅੱਛਾ,
ਹਰ ਬਿਮਾਰੀ ਤੋਂ ਮਤਲਬ ਰਾਹਤ ਮਿਲੂਗੀ ਜੇ ਇਹਨੂੰ ਵਧੀਆ ਤਰੀਕੇ ਨਾਲ ਪਾਇਆ ਜਾਵੇ।
ਕੀ ਬਾਤ ਹੈ। ਮਤਲਬ ਹੁਣ ਤੱਕ ਜਿਹੜੇ ਅਸੀਂ ਕਹਿ ਲਈਏ ਕਿ ਜਿਹੜੇ ਸਾਡੇ ਡੈਰੀ ਫਾਰਮਰ ਹੈਗੇ ਨੇ ਅਚਾਰ ਪਾਉਂਦੇ ਸੀ, ਅੱਜ ਤੁਸੀਂ ਸਲਾਦ ਖਵਾਉਣਾ ਫਿਰ।
ਹਾਂਜੀ ਹਾਂਜੀ, ਇਹ ਬਹੁਤ ਵੱਡਾ ਅੰਮ੍ਰਿਤ ਹੈ ਜੀ, ਕੁਦਰਤ ਨੇ ਦਿੱਤੀ ਹੋਈ ਜਿਹੜੀ ਇਹ ਚੀਜ਼ ਹੈ।
ਜੀ ਜੀ,
ਲੋਕੀ ਇਹਦੇ ਕਿੰਨੀ ਦੇਖਦੇ ਨਹੀਂ ਹੈਗੇ। ਇਹ ਬੜਾ ਮਤਲਬ ਵੱਟਾਂ ਦੇ ਬੜਾ ਖੇਤਾਂ 'ਚ, ਬੜੇ ਘਰਾਂ 'ਚ ਵੀ ਖੜਾ ਹੈ, ਲੇਕਿਨ ਇਹ ਅੰਮ੍ਰਿਤ ਬਹੁਤ ਹੀ ਜ਼ਿਆਦਾ ਵਧੀਆ ਅੰਮ੍ਰਿਤ ਹੈ ਜੀ।
ਠੀਕ ਹੈ ਜੀ ਜੀ। ਚਲੋ ਅਸੀਂ ਸਮਝਾਂਗੇ ਕਿਸ ਤਰੀਕੇ ਨਾਲ ਦਾ ਨੁਸਖਾ ਫਾਰਮੂਲੇ ਦਾ ਇਸਤੇਮਾਲ ਕਰਨਾ ਹੈ। ਸਾਡੇ ਨਾਲ ਹਲਕਾ ਰਾਮਪੁਰਾ ਫੂਲ ਤੋਂ ਨੇ ਸਾਡੇ ਸੱਜਣ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ ਤੇ ਕਿਹੜੇ ਪਿੰਡ ਖੜੇ ਆ ਇਸ ਵੇਲੇ?
ਸਤਿ ਸ਼੍ਰੀ ਅਕਾਲ ਬਾਈ ਜੀ। ਗੁਰਮੇਲ ਸਿੰਘ ਜੀ।
ਪੂਲੀ ਹੈ, ਇਹ ਬੜਾ ਮਸ਼ਹੂਰ ਹੈਗਾ ਪਿੰਡ।
ਇਹ ਪੂਲੀ ਪਿੰਡ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਿੰਡ ਪੂਲੀ ਹੈ ਜੀ।
ਜੀ ਜੀ ਜੀ। ਅੱਛਾ, ਇੱਕ ਗੱਲ ਦੱਸੋ, ਡਾਕਟਰ ਸਾਹਿਬ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਤੁਹਾਡੀ ਪ੍ਰੋਬਲਮ ਇੱਥੇ ਸੀ ਕਿ ਤੁਹਾਡਾ ਦੁੱਧ ਨਹੀਂ ਸੀ ਵਧ ਰਿਹਾ ਮੱਝਾਂ ਦਾ, ਖਾਸ ਕਰਕੇ ਮੱਝਾਂ ਤੁਸੀਂ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਜ਼ੋਰ ਲਾਇਆ ਸੀ ਡਾਕਟਰ? ਚਲੋ ਤੁਹਾਨੂੰ ਹੁਣ ਪੁੱਛਾਂਗੇ ਕਿਵੇਂ ਹੋਇਆ, ਲੇਕਿਨ ਡਾਕਟਰ ਸਾਹਿਬ ਤੋਂ ਪਹਿਲਾਂ ਕਿੰਨਾ ਕੁ ਜ਼ੋਰ ਲਾਇਆ ਤੁਸੀਂ ਦੁੱਧ ਵਧਾਉਣ ਨੂੰ?
ਪਹਿਲਾਂ ਬਥੇਰਾ ਜ਼ੋਰ ਲਾਇਆ ਜੀ, ਨਹੀਂ ਵਧਿਆ, ਨਹੀਂ ਵਧਿਆ।
ਵਧਿਆ ਨਹੀਂ? ਕੀ ਕੀ ਕੀਤਾ?
ਵੱਧ ਬਹੁਤ ਕੁਛ ਜੋ ਆਇਆ ਦੁਨੀਆ ਤੇ ਦਵਾਈ ਬੂਟੀ ਦਿੱਤੀ ਆ, ਉਹ ਸਾਰਾ ਕੁਝ ਦੇ ਕੇ ਦੇਖ ਲਿਆ, ਪਰ ਨਹੀਂ ਫਰਕ ਪਿਆ।
ਸਾਰਾ ਹੀ ਕੁਝ ਕੀਤਾ ਪਰ ਕੋਈ ਨਹੀਂ ਫਰਕ ਨਹੀਂ ਪਿਆ ਜੀ।
ਪਰ ਹੁਣ ਜਦੋਂ ਦੇ ਇਹ ਡਾਕਟਰ ਸਾਹਿਬ ਨਾਲ ਜੁੜੇ ਆ, ਇਸ ਲਾਈਨ ਨਾਲ ਜੁੜੇ, ਸਾਡਾ ਬਹੁਤ ਵਧੀਆ ਦੁੱਧ ਦਾ ਫਰਕ ਹੈ।
ਠੀਕ ਹੈ। ਅੱਛਾ, ਦੁੱਧ ਪਰ ਮਤਲਬ ਪਸ਼ੂ ਦੇ ਹਿਸਾਬ ਨਾਲ ਕਿੰਨਾ ਕੁ ਫਰਕ ਪੈ ਗਿਆ?
1.5 ਤੋਂ 2 ਲੀਟਰ ਦਾ ਫਰਕ ਪੈ ਗਿਆ ਜੀ। ਹਾਂ, ਇੱਕ ਡੰਗ ਦਾ ਜੀ।
ਇੱਕ ਡੰਗ ਦਾ? ਕੀ ਬਾਤ ਜੀ ਜੀ ਜੀ। ਚਲੋ ਸਾਡੇ ਨਾਲ ਸਾਡੇ ਯੰਗ ਸਟਰਸ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਕੀ ਨਾਂ ਹੈ ਤੁਹਾਡਾ?
ਅਮਨਦੀਪ ਸਿੰਘ।
ਅਮਰਦੀਪ ਸਿੰਘ।
ਹਾਂਜੀ ਹਾਂਜੀ।
ਅੱਛਾ, ਅੱਜ ਕੱਲ੍ਹ ਤੇ ਇਹ ਵਾਲੇ ਕੰਮ 'ਚ ਕੌਣ ਪੈਂਦਾ ਜੀ, ਤੁਸੀਂ ਇਹ ਕੰਮ ਕਰਨ ਲੱਗੇ ਹੋਏ ਹੋ?
ਬਸ ਜੀ ਗੱਲ ਇਹ ਸੀ, 2009 ਚ ਮੇਰੇ ਫਾਦਰ ਸਾਹਿਬ ਨੇ ਇੱਥੇ ਜੀ ਫਾਰਮ ਕੀਤਾ ਸੀ 9 ਚ, ਤੇ ਸਾਡਾ ਫਾਰਮ ਫੇਲ ਹੋ ਗਿਆ ਸੀ।
2009 'ਚ ਫੇਲ ਹੋ ਗਿਆ ਸੀ?
ਹਾਂਜੀ ਹਾਂਜੀ।
ਮਤਲਬ
ਗਾਵਾਂ ਦਾ ਨੁਕਸਾਨ ਹੋ ਗਿਆ ਸੀ ਇਦਾਂ ਦਾ।
ਅੱਛਾ, ਮੱਝਾਂ ਦਾ।
ਹਾਂਜੀ ਹਾਂਜੀ।
ਗਾਈਆਂ ਸੀਗੀਆਂ ਜੀ।
ਅੱਛਾ, ਗਈਆਂ ਰੱਖੀਆਂ ਹੋਈਆਂ ਸੀ, ਮਰ ਗਈਆਂ ਸੀ
ਗਾਵਾਂ ਦਾ।
ਹਾਂਜੀ, ਉਹ ਗਾਈਆਂ
ਹਾਂਜੀ ਹਾਂਜੀ। ਪਰ ਹਾਂਜੀ ਹਾਂਜੀ ਹਾਂਜੀ।
ਇਕੱਠੀਆਂ ਹੀ?
28 28 ਮੇਰੇ ਨਾਗ ਮਰ ਗਏ ਸੀਗੇ ਜੀ 2.5-3 ਮਹੀਨਿਆਂ 'ਚ।
ਅੱਛਾ, ਜੀ ਜੀ ਜੀ।
ਹਾਂਜੀ, ਉਦੋਂ ਮੁੜ ਕੇ
ਪਰ ਜੀ ਉਸ ਤੋਂ ਬਾਅਦ ਮੈਂ ਇਹ ਸੋਚ ਲਿਆ ਸੀ ਵੀ ਮਹਾ ਵੀ ਮੈਂ ਨਾ ਆਪਦੇ ਫਾਦਰ ਸਾਹਿਬ ਨਾਲ ਇੱਕ ਕੀਤਾ ਸੀ ਪ੍ਰੋਮਿਸ, ਮੈਂ ਡੈਡੀ ਕੋਈ ਟਾਈਮ ਆਊਗਾ ਆਪਾਂ ਦੁਬਾਰੇ ਫਾਰਮ ਕਰਾਂਗੇ।
ਕੀ ਬਾਤ ਹੈ।
ਤੇ ਆਪਾਂ ਜੀ ਚਲੋ ਦੋ ਤੋਂ ਸਟਾਰਟ ਕਰਿਆ ਸੀ, ਅੱਜ ਦੇ
ਮਤਲਬ 28 ਤੁਹਾਡੀਆਂ ਮਰ ਗਈਆਂ, ਉਸ ਤੋਂ ਬਾਅਦ ਤੁਸੀਂ 2 ਤੋਂ ਸ਼ੁਰੂਆਤ ਕੀਤੀ ਤੇ ਅੱਜ ਫੇਰ ਉਨੀਆਂ ਹੋ ਚੱਲੀਆਂ।
ਅੱਜ ਹੋ ਚੁੱਕੇ ਹੈ ਤਾਂ ਜੀ 100 ਤੇ ਜਾਣਗੇ, ਪਰਮਾਤਮਾ ਸੁੱਖ ਰੱਖੇ।
ਕੀ ਬਾਤ ਹੈ। ਅੱਛਾ, ਡਾਕਟਰ ਸਾਹਿਬ ਨਾਲ ਜੁੜ ਕੇ ਕਿਵੇਂ ਤੁਹਾਡੇ ਫਾਰਮ ਦੇ ਵਿੱਚ ਤਬਦੀਲੀ ਆਈ? ਡਾਕਟਰ ਸਾਹਿਬ ਦੇ ਜਿਹੜੇ ਨੁਸਖੇ, ਫਾਰਮੂਲੇ, ਡਾਕਟਰ ਉਪਕਾਰ ਕਾਂਸਲ ਉਹਨਾਂ ਦੇ, ਡਾਕਟਰ BSK ਹੋਰਾਂ ਦੇ।
ਨਹੀਂ ਸਰ, ਫਾਰਮੂਲੇ ਬਹੁਤ ਪੂਰੇ ਵਧੀਆ ਰਿਜ਼ਲਟ ਹੈ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ।
ਅੱਛਾ,
ਅਸੀਂ ਬਹੁਤ ਕੁਛ ਮਤਲਬ ਇੱਦਾਂ ਕੁਛ ਹੋਰ ਵੀ ਚੀਜ਼ ਮਤਲਬ ਫੀਡ ਵਗੈਰਾ ਕਹਿ ਦਿੰਦੇ ਮਤਲਬ ਪਾਈ ਵੀ ਨਹੀਂ ਕੋਈ ਇੱਦਾਂ ਰਿਜ਼ਲਟ ਹੈ, ਤੇ ਵੀ ਇਹ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ। ਅੱਛਾ, ਕਿਹੜੀਆਂ ਪ੍ਰੋਬਲਮਾਂ ਦਾ ਹੱਲ ਤੁਸੀਂ ਮੰਨਦੇ ਹੋ ਵੀ ਨੁਸਖੇ 'ਚ ਹੈਗਾ ਡਾਕਟਰ BSK ਦੇ?
ਉਹ ਇਹੋ ਜਿਹੀ ਕੋਈ ਪ੍ਰੋਬਲਮ ਹੀ ਹੈ ਨਹੀਂ ਜਿਹਦਾ ਨਾਂ ਨੁਕਸੇ ਦੇ ਵਿੱਚ ਹੱਲ ਹੋਵੇ ਇਹਦੇ 'ਚ।
ਅੱਛਾ
ਹਾਂਜੀ, ਕੁੱਲ ਹੱਲ ਹੈ ਇਹਦੇ 'ਚ।
ਅੱਛਾ।
ਹਾਂਜੀ
ਤੇ ਫਿਰ ਡਾਕਟਰ ਸਾਹਿਬ ਇਹ ਦਾਅਵਾ ਕਹਿੰਦੇ ਨੇ ਵੀ ਜਿੱਥੇ ਡਾਕਟਰ BSK ਹੈ ਉੱਥੇ ਕਿਸੇ ਹੋਰ ਡਾਕਟਰ ਦੀ ਲੋੜ ਨਹੀਂ, ਠੀਕ ਕਹਿੰਦੇ ਨੇ?
ਹਾਂਜੀ।
ਡਾਕਟਰ ਆਉਂਦਾ ਨਹੀਂ ਇੱਥੇ?
ਨਹੀਂ ਜੀ, ਬਹੁਤ ਘੱਟ ਆਉਂਦਾ ਸੀ। AI ਕਰਾਉਣੇ ਆ ਵੀ ਇਕੱਲੇ ਆਪਣੀ AI ਕਰਾਉਣੇ ਆ। ਹਾਂਜੀ ਹਾਂਜੀ।
ਅੱਛਾ, ਠੀਕ ਹੈ। ਤੇ ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜਾ ਇਹ ਫਾਰਮ ਹੈਗਾ ਗੁਰਮੰਤਰ ਕੀ ਹੈਗਾ? ਇਸ ਵੇਲੇ ਤੇ ਲੋਕ ਬਾਹਰ ਨੂੰ ਤੁਰ ਰਹੇ ਨੇ, ਕੋਈ ਕੈਨੇਡਾ, ਚਲੋ ਹੁਣ ਕੈਨੇਡਾ ਛੱਡ ਕੇ ਹੁਣ ਹੋਰ ਪਾਸੇ ਅਸੀਂ ਹੋ ਗਏ ਹਾਂ।
ਬਾਹਰ ਤਾਂ ਜੀ ਆਪਾਂ ਇੱਕ ਗੱਲ ਕਹਿਣਾ, ਹੁਣ ਦੇ ਟਾਈਮ 'ਚ ਮੈਂ ਕਹਿਣਾ 30 ਕੁ ਲੱਖ ਰੁਪਏ ਬਾਹਰ ਦਾ ਲੱਗਦਾ ਹੀ ਆ, ਤੇ ਨਾ ਵਾਲਾ ਇੱਥੇ ਨਾ ਜੀ 4-5 ਲੱਖ ਲਾ ਕੇ ਕੰਮ ਸਟਾਰਟ ਕਰੇ ਬੰਦਾ, ਮੈਂ ਕਹਿਣਾ ਜੀ ਨਾ ਵਾਲਾ 30 ਤੋਂ 35 ਹਜ਼ਾਰ ਰੁਪਏ ਘਰ ਬੈਠਾ ਇਨਸਾਨ ਮਤਲਬ ਵਧੀਆ ਆਰਾਮ ਨਾਲ ਪੱਕਾ।
ਹਾਂ, ਆਰਾਮ ਨਾਲ। ਅੱਛਾ,
ਮੈਂ ਕਹਿਣਾ ਮੈਂ ਸ਼ਰਤ ਲਾ ਕੇ ਆਪ ਜੀ ਕਹਿਣਾ, ਕਿਉਂਕਿ ਜੀ ਮੈਂ ਆਪਦਾ ਹੀ ਮਤਲਬ ਪਹਿਲਾਂ ਮੇਰਾ ਸੀਗਾ ਵੀ ਮੈਂ ਜਾਣਾ ਬਾਹਰ, ਪਰ ਨਹੀਂ ਜੀ ਬਾਹਰ ਦਾ ਨਹੀਂ, ਹੁਣ ਆਪਾਂ ਇੱਥੇ ਹੀ, ਕਿਉਂਕਿ ਇੱਕ ਤਾਂ ਬਹੁਤ ਟਾਈਮ ਦਾ ਪਰ ਡੈਡੀ ਨਾਲ ਜੋ ਮੈਂ ਕੀਤਾ ਹੋਇਆ ਸੀ ਨਾ ਵਾਅਦਾ, ਉਹ ਪੂਰਾ ਕਰਨਾ।
ਨਹੀਂ ਅੱਜ ਕੱਲ੍ਹ ਤਾਂ ਵਾਂਟੀ ਮਿਸ। ਕੀ ਬਾਤ ਹੈ।
ਜਦੋਂ ਹੁਣ ਚਲੋ ਮੈਂ ਉਹ ਗੱਲ ਨਹੀਂ ਕਹਿਣੀ, ਪਰ ਮੈਂ ਇਹ ਗੱਲ ਕਹੂੰਗਾ, ਜਦੋਂ ਮੈਂ ਫਾਰਮ ਸਟਾਰਟ ਕਰਿਆ ਸੀ ਸਾਡੇ ਪਿੰਡ ਦੇ ਲੋਕ ਕਹਿੰਦੇ ਸੀ ਪਹਿਲਾਂ ਇਹਦੇ ਪਿਓ ਦਾ ਕੰਮ ਫੇਲ ਹੋ ਗਿਆ ਸੀ, ਹੁਣ ਇਹਦਾ ਕੰਮ ਫੇਲ ਹੋਊਗਾ। ਇਹ ਨਹੀਂ ਹੁੰਦਾ ਜੀ ਹੁਣ।
ਕੀ ਬਾਤ ਹੈ। ਕਾਰਨ?
ਹੁਣ ਸਾਨੂੰ ਡਾਕਟਰ ਸਾਹਿਬ ਸਹੀ ਮਿਲ ਗਏ, ਲਾਈਨ ਵਧੀਆ ਮਿਲ ਗਈ ਸਾਨੂੰ, ਇਹਨਾਂ ਦੀ ਗਾਈਡਿੰਗ ਦੇ ਵਿੱਚ ਤਾਂ ਵਧੀਆ ਕੰਮ ਚੱਲੀ ਜਾਂਦਾ।
ਅੱਛਾ, ਵਧੀਆ ਚੱਲ ਰਿਹਾ।
ਹਾਂਜੀ ਹਾਂਜੀ।
ਅੱਛਾ, ਇਸ ਵੇਲੇ ਕਿਹੜੀਆਂ ਪ੍ਰੋਬਲਮਾਂ ਜ਼ਿਆਦਾਤਰ ਮੱਝਾਂ ਨੂੰ, ਕਿਉਂਕਿ ਜਿਹੜੀ ਮੱਝ ਹੈਗੀ ਹੈ ਜਾਂ ਗੈਂ ਹੈਗੀ ਹੈ ਉਹ ਅਲੱਗ-ਅਲੱਗ ਬਿਮਾਰੀਆਂ ਨਾਲ ਜ਼ਿਆਦਾ ਪੀੜਤ ਹੁੰਦੀਆਂ ਨੇ। ਮੱਝ ਦੀ ਅਲੱਗ ਦਿੱਕਤਾਂ ਨੇ, ਗਾਈਆਂ ਦੀਆਂ ਅਲੱਗ ਦਿੱਕਤਾਂ ਨੇ, ਇਹਨਾਂ ਨੂੰ ਕੀ ਪ੍ਰੋਬਲਮਾਂ ਜ਼ਿਆਦਾ ਤੁਹਾਡੇ ਮੁਤਾਬਕ ਰਹਿੰਦੀਆਂ ਸੀ?
ਮੈਂ ਤਾਂ ਜੀ ਜਦੋਂ ਦਾ ਫਾਰਮ ਖੋਲ੍ਹਿਆ, ਮੈਂ ਤਾਂ ਕੋਈ ਦਿੱਕਤ ਦੇਖੀ ਨਹੀਂ ਸਾਡੇ, ਨਾ ਹੀ ਆਈ ਆ, ਨਾ ਹੀ ਵਾਹਿਗੁਰੂ ਲਿਆਵੇ।
ਠੀਕ ਹੈ, ਬਿਲਕੁਲ ਸਹੀ ਗੱਲ।
ਹਾਂ ਜੀ, ਬਿਲਕੁਲ ਸਹੀ ਸਲਾਮਤ ਹੈ। ਕੀ ਕਹਿਣਾ, ਮਾੜਾ ਮੋਟਾ ਕਿਸੇ ਨੇ ਆਪਣਾ ਥਣਾਂ ਦੀ ਪ੍ਰੋਬਲਮ ਆ ਗਈ, ਉਹ ਹੋ ਗਏ ਸੈੱਟ।
ਅੱਛਾ, ਮਸਟੈਟਸ ਦੀ ਹੱਲ ਕਰ ਲੈਂਦੇ ਹੋ ਆਪੀ?
ਹਾਂਜੀ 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 ਹਾਂਜੀ। ਜਦੋਂ ਇਹਨਾਂ ਦੇ ਪ੍ਰੋਡਕਟ ਆਉਂਦੇ ਆ, ਸਾਨੂੰ ਅਸੀਂ ਦਿੰਦੇ ਹਾਂ ਜੀ, ਉਹ ਸਾਰਾ ਠੀਕ ਹੋ ਜਾਂਦਾ।
ਅੱਛਾ, ਮਤਲਬ ਕਿ ਡਾਕਟਰ ਨਹੀਂ ਬੁਲਾਉਂਦੇ ਤੁਸੀਂ, ਨਾ ਫੋਨ ਕਰਦੇ ਹੋ?
ਨਹੀਂ ਜੀ ਨਹੀਂ, ਨਹੀਂ ਜੀ।
ਤੁਹਾਡੇ ਫੋਨ 'ਚ ਕਿਸੇ ਡਾਕਟਰ ਦਾ ਨੰਬਰ ਵੀ ਨਹੀਂ?
ਐਂ ਤਾਂ ਹੁਣ ਆਦੇ ਮਿੱਤਰ ਹੈਗੇ, ਇਹ ਮਿੱਤਰ ਹੈਗੇ ਜੀ।
ਜੀ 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 ਜੀ।
ਹਾਂਜੀ ਹਾਂਜੀ
ਚਲੋ, ਸੋ ਦੇਖੋ, ਤੁਹਾਨੂੰ ਅਸੀਂ ਗੱਲਬਾਤ ਜਿਹੜੀ ਹੈਗੀ ਕਰਵਾ ਰਹੇ ਹਾਂ ਅਸੀਂ ਤੁਹਾਡੇ ਨਾਲ, ਤਜਰਬੇ ਹੈਗੇ ਨੇ ਜਿਹੜੇ ਖਾਸ ਕਰਕੇ ਮੱਝਾਂ ਦੀ ਜਿਹੜੀ ਦੁੱਧ ਦੀ ਪ੍ਰੋਬਲਮ ਬੜੀ ਹੁੰਦੀ ਹੈ ਬਾਈ ਜੀ, ਜਿਨ੍ਹਾਂ ਨੂੰ ਦੁੱਧ ਦੀ ਪ੍ਰੋਬਲਮ ਬੜੀ ਹੁੰਦੀ ਹੈ, ਬਹੁਤ ਜ਼ੋਰ ਤੁਹਾਡੇ ਵਾਂਗੂ ਮਾਰ-ਮਾਰ ਕੇ ਹਟ ਜਾਂਦੇ ਨੇ ਸਾਡੇ ਫਾਰਮਰ ਜਿਹੜੇ ਡੈਰੀ ਨਾਲ ਜੁੜੇ ਹੋਏ ਨੇ, ਤੇ ਤੁਹਾਡੇ ਕੋਲ ਕਿਹੜਾ ਨੁਸਖਾ ਇਸ ਤਰ੍ਹਾਂ ਦਾ, ਕਿਹੜੀ ਗਿੱਦੜ ਸਿੰਗੀ ਤੁਹਾਡੇ ਹੱਥ ਲੱਗੀ ਹੈ ਇਸ ਤਰ੍ਹਾਂ ਦੀ ਵੀ ਜਿਹੜੇ ਤੁਹਾਡੇ ਕੋਲ ਡੰਗ ਮਗਰ 1.5 ਕਿਲੋ, ਕਿਲੋ, 2 ਕਿਲੋ, 1.5 ਕਿਲੋ, 2.5 ਕਿਲੋ ਤੱਕ ਤੁਹਾਡਾ ਦੁੱਧ ਜਿਹੜਾ ਵੱਧ ਗਿਆ?
ਹਾਂਜੀ ਹਾਂਜੀ ਹਾਂਜੀ। ਆਓ ਸਾਹਮਣੇ ਆ ਜਾਓ ਜੀ, ਉਹ ਸਾਹਮਣੇ ਦੇਖੋ, ਆਹ ਡਾਕਟਰ BSK, ਉਹ ਦੇਖੋ ਸਾਹਮਣੇ ਸਾਡੇ ਕੋਲ ਸਾਰਾ ਸਿਸਟਮ ਆ ਪਿਆ ਜੀ।
ਕੀ ਹੈ ਜੀ? ਅੱਛਾ, ਆਹ ਚੀਜ਼ਾਂ ਨੇ, ਆਹ ਨੁਸਖਾ, ਆਹ ਗਿੱਦੜ ਸਿੰਗੀ ਹੱਥ ਲੱਗੀ।
ਹਾਂਜੀ, ਆਹ ਨੁਕਸਾ ਆਹ ਗਿੱਦੜ ਸਿੰਘ ਸਾਡੇ ਹੱਥ 'ਚ ਹੈ ਜੀ।
ਅੱਛਾ,
ਇਹਨੇ ਮਤਲਬ ਕਿ ਵੀ ਦੁੱਧ ਸਾਡਾ ਫੁੱਲ ਬਟਾ ਫੁੱਲ ਵਧਾਇਆ।
ਇਹ ਤੇ ਡੋਜ਼ ਕਿਵੇਂ ਬਣਦੀ ਹੈ ਜੀ?
ਬਸ 100 ml ਸਵੇਰੇ ਤੇ 100 ml ਸ਼ਾਮ ਨੂੰ ਜੀ।
ਬਸ ਇਹ ਫਿਰ ਆਪ ਹੀ ਦੇ ਦਿੰਦੇ?
ਹਾਂਜੀ,
ਹਾਂਜੀ, ਆਪ ਹੀ ਜੀ।
ਆਪ ਹੀ ਦਿੰਦੇ ਜੀ।
ਕਿੰਨਾ ਕਿੰਨਾ ਕੁ ਤੁਸੀਂ ਕਹਿ ਰਹੇ ਸੀ ਵੀ ਤੁਹਾਡਾ ਘੀ ਵੀ ਬੜਾ ਮਸ਼ਹੂਰ ਹੈਗਾ ਇੱਥੇ ਇਲਾਕੇ 'ਚ।
ਹਾਂਜੀ, ਸਾਡਾ ਘਿਓ ਆ ਜੀ ਸ਼ੁੱਧ ਵਧੀਆ ਜਾ ਰਿਹਾ ਹੁਣ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਸਾਰੇ ਥਾਵਾਂ 'ਤੇ ਪਹੁੰਚ ਗਏ।
ਹਾਂਜੀ, ਬਹੁਤ ਜ਼ਿਆਦਾ ਜੀ ਘਿਓ ਦਾ ਜੀ। ਹੁਣ ਜੀ ਘਿਓ ਦਾ ਇਦਾਂ ਜੇ ਰੋਜ਼ 4 ਕਿਲੋ ਵੀ ਤਿਆਰ ਹੁੰਦਾ, ਉਹ ਵੀ ਥੋੜਾ। ਮੈਂ ਕਹਣਾ ਜੇ ਐਦੂ ਗਾਂਹ ਇਹੋ ਜਿਹਾ ਟਾਈਮ ਆਊ, ਜੇ 20 ਕਿਲੋ ਵੀ ਤਾਂ ਉਹ ਵੀ ਥੋੜਾ ਹੋਊਗਾ, ਕਿਉਂਕਿ ਜੀ ਲੋਕ ਨਾ ਕੁਆਲਿਟੀ ਭਾਲਦੇ ਆ।
ਹਾਂਜੀ, ਆਹ ਕੈਮੀਕਲ ਅਸੀਂ ਕੈਮੀਕਲ ਨਹੀਂ, ਮੇਨ ਗੱਲ ਤਾਂ ਵੀ ਜਿਹੜੀ ਕੁਦਰਤੀ ਚੀਜ਼ ਹੈ ਅਸੀਂ ਉਹ ਵਰਤਦੇ ਆਂਗੇ। ਹਾਂਜੀ, ਕੈਮੀਕਲ ਨਹੀਂ ਅਸੀਂ।
ਡਾਕਟਰ ਸਾਹਿਬ, ਤੁਸੀਂ ਵੀ ਦੱਸ ਰਹੇ ਸੀ ਵੀ ਜਿਹੜਾ ਹਾਈ ਮਿਲਕ ਹੈਗਾ ਜਾਂ ਮਿਨਰਲ ਮਿਕਸਰ ਹੈਗਾ ਸਾਡਾ, ਅਗਰ ਉਹਦਾ ਇਸਤੇਮਾਲ ਕਰਦੇ ਨੇ ਤਾਂ ਬੰਦਿਆਂ ਨੂੰ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਉਹਦੇ ਤੋਂ ਵੀ ਰਾਹਤ ਦਿੰਦਾ ਦੁੱਧ।
ਸਰ ਇਹ ਤਾਂ ਹੈਗੀ ਹੈ ਜੀ, ਇਹਦੇ 114 ਪੌਦਿਆਂ ਤੋਂ ਤਿਆਰ ਹੁੰਦੇ ਨੇ ਪਾਰਟ। ਜਿੰਨੇ ਵੀ ਇਹ ਪਾਰਟ ਨੇ ਆਪਣੇ, ਲਿਵ ਡੀਐਸ ਹੋ ਗਿਆ, ਮਿਲਕ ਟੌਨਿਕ ਹੋ ਗਿਆ, ਆਲ ਇਨ ਵਨ ਪਾਊਡਰ ਹੋ ਗਿਆ, ਜਦੋਂ ਆਪਾਂ ਇਹ ਚੀਜ਼ਾਂ ਪਾਉਣੇ ਨੇ, ਇਹ ਟੋਟਲੀ ਆਰਗੈਨਿਕ ਨੇ ਜੀ। ਜਿਵੇਂ ਵੀਰ ਜੀ ਨੇ ਘਿਓ ਦੀ ਗੱਲ ਕੀਤੀ ਹੈ, ਅੱਜ ਇਹ ਕਹਿੰਦੇ ਆ 4 ਕਿਲੋ, ਮੈਨੂੰ ਐ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ 400 ਕਿਲੋ ਵੀ ਕਰਨਗੇ, ਕਿਉਂਕਿ ਇਹ ਬਹੁਤ ਵੱਡੇ ਲੈਵਲ ਤੇ ਜਾਣ ਵਾਲੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਸੋਚ ਹੈ ਨਾ ਜੀ, ਉਹ ਆਰਗੈਨਿਕ ਵੱਲ ਚਲੀ ਗਈ। ਕਿਉਂਕਿ ਬੰਦਾ ਬਾਹਰ ਜਾਂਦਾ ਜਾਂਦਾ, ਕੈਨੇਡਾ ਜਾਂਦਾ ਜਾਂਦਾ, ਦੋ ਪਸ਼ੂਆਂ ਤੋਂ ਅੱਜ 30 ਪਸ਼ੂ ਕਰ ਲਏ ਨੇ, 30 ਮੱਝਾਂ ਇਹਦੇ ਕੋਲੇ ਖੜੀਆਂ ਨੇ ਇਸ ਟਾਈਮ। ਮੈਂ ਆਉਣ ਵਾਲਾ ਇਹਦੀ ਇੱਛਾ ਹੈ ਵੀ ਮੇਰੇ ਕੋਲੇ 200 ਪਸ਼ੂ ਹੋਵੇ, ਤਾਂ ਇਹ 400 ਕਿਲੋ ਤੇ ਘਿਓ ਵੀ ਤਿਆਰ ਕਰੂਗਾ, ਆਰਗੈਨਿਕ ਤਿਆਰ ਕਰੂਗਾ। ਠੀਕ ਹੈ ਕਿ ਨਹੀਂ ਜੀ? ਕਿਉਂਕਿ ਇਹ ਪ੍ਰੋਡਕਟ ਵਰਤੇ ਹੈ ਆਪਣੇ BSK ਦੀ, ਇਹਨਾਂ ਨੂੰ ਲਗਭਗ 1.75 ਸਾਲ ਹੋ ਗਏ ਆਪਣੇ ਨਾਲ ਜੁੜਿਆਂ ਨੂੰ। ਜਦੋਂ ਦੇ ਇਹ ਆਪਣੇ ਨਾਲ ਜੁੜੇ ਨੇ, ਇਹ ਆਪਣਾ ਜਿਵੇਂ ਮਿਲਕ ਟੌਨਿਕ ਵਗੈਰਾ ਦੁੱਧ ਲਈ ਇਹ ਰੈਗੂਲਰ ਪਾ ਰਹੇ ਨੇ ਜੀ ਪਸ਼ੂਆਂ ਨੂੰ, ਪਸ਼ੂਆਂ ਦਾ ਦੁੱਧ ਬਰਕਰਾਰ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਅਸੀਂ ਮੱਝ ਜਦੋਂ ਵੀ ਲੈ ਕੇ ਆਉਣੇ ਆ ਕਿਸੇ ਪਾਸੇ, ਕਿਸੇ ਦੇ ਘਰ ਖੜੀ ਲੈ ਕੇ ਆਉਣੇ ਆ, ਮੰਡੀ ਚੋਂ ਲੈ ਕੇ ਆਉਣੇ ਆ, ਅਗਲਾ ਦਾਅਵਾ ਕਰਦਾ ਜੀ ਇਹ ਤਾਂ ਫਰਜ਼ ਕਰੋ ਵੀ 10 ਕਿਲੋ ਹੈ ਇਹਦੇ ਹੇਠਾਂ ਤਾਂ, ਤੇ ਜਦੋਂ ਸਾਡੇ ਘਰੇ ਆ ਜਾਂਦੀ ਹੈ ਕਰਦੇ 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 ਉਹ ਮਾਮਲਾ 5-4 ਕਿਲੋ ਤੇ ਰਹਿ ਜਾਂਦਾ। ਇਹ ਕੀ ਕਾਰਨ ਹੁੰਦਾ ਜੀ?
ਇਹ ਮੇਨ ਕਾਰਨ ਪਤਾ ਕੀ ਹੈ ਜੀ, ਤੁਸੀਂ ਆਪਣੇ ਤੇ ਹੀ ਲਾ ਲਓ, ਜਦੋਂ ਆਪਾਂ ਆਪਣਾ ਘਰ ਛੱਡ ਕੇ ਕਿਸੇ ਬਗਾਨੇ ਘਰੇ ਜਾ ਕੇ ਰਹਿੰਦੇ ਆ ਤਾਂ ਰਾਤ ਨੂੰ ਆਪਾਂ ਨੂੰ ਨੀਂਦ ਨਹੀਂ ਆਉਂਦੀ, ਤੇ ਉਹ ਪਸ਼ੂ ਵੀ ਆਪਣੇ ਵਰਗੀ ਨੇ, ਹਨਾ ਜੀ, ਉਹਨਾਂ 'ਚ ਵੀ ਉਨੀ ਮਤਲਬ ਆਪਣੇ ਵਾਂਗੂ ਜਾਨ ਹੈ, ਜਿਵੇਂ ਆਪਣਾ ਮਾਈਂਡ ਕੰਮ ਕਰਦਾ ਉਵੇਂ ਪਸ਼ੂਆਂ ਦਾ ਮਾਈਂਡ ਕੰਮ ਕਰਦਾ, ਤਾਂ ਹੌਲੀ ਹੌਲੀ ਪਸ਼ੂ ਦਾ ਜੀ ਲੱਗਣ ਨੂੰ, ਠੀਕ ਹੈ ਜੀ, ਟਾਈਮ ਲੱਗਦਾ।
ਪਰ ਤੁਸੀਂ ਤਾਂ ਕਹਿ ਰਹੇ ਵੀ ਜਿਹੜਾ ਤੁਹਾਡੇ ਵਾਲਾ ਮਾਮਲਾ ਪਸ਼ੂ ਦਾ ਜੀ ਲੱਗੇ ਚਾਹੇ ਨਾ ਲੱਗੇ ਦੁੱਧ ਨਹੀਂ ਘਟਣ ਦਿੰਦੇ, ਉਹ ਕਿਹੜਾ ਨੁਸਖਾ ਹੈ?
ਉਹ ਜੀ ਆਪਣਾ ਮਿਲਕ ਟੌਨਿਕ ਪਾਓ, ਆਲ ਇਨ ਵਨ ਪਾਊਡਰ ਪਾਓ।
ਅਗਰ ਓਪਰਾ ਕਰਦਾ।
ਹਾਂ ਜੀ ਹਾਂ, ਹਾਂ, ਮਤਲਬ ਹਾਈ ਮਿਲਕ ਪਾਓ, ਠੀਕ ਹੈ ਜੀ, ਓਪਰਾ ਨਹੀਂ ਕਰੂਗਾ ਪਸ਼ੂ।
ਅੱਛਾ ਠੀਕ ਹੈ। ਤੇ ਫਿਰ ਜਿਹੜਾ ਦੁੱਧ ਹੈਗਾ ਕਿੰਨੇ ਟਾਈਮ 'ਚ ਤੁਸੀਂ ਕੀ ਦਾਅਵਾ ਕਰਦੇ ਹੋ ਜਿਸ ਤਰੀਕੇ ਨਾਲ ਇਹਨਾਂ ਨੇ ਵੈਸੇ ਚਲੋ ਦੱਸ ਹੀ ਦਿੱਤਾ ਸਾਨੂੰ, ਕਿੰਨੇ ਟਾਈਮ 'ਚ ਕਿੰਨਾ ਦੁੱਧ ਹੈਗਾ ਜਿਹੜਾ ਅਗਰ ਤੁਹਾਡੇ ਮੁਤਾਬਕ ਕੋਈ ਡੈਰੀ ਫਾਰਮਰ ਜਿਹੜਾ ਇਸ ਵੇਲੇ ਸਾਨੂੰ ਦੇਖ ਰਿਹਾ, ਅਗਰ ਉਹਨੇ ਦੁੱਧ ਵਧਾਉਣਾ, ਦੁੱਧ ਦੀ ਪ੍ਰੋਡਕਸ਼ਨ ਵਧਾਉਣੀ ਹੈ, ਬਾਈ ਜੀ ਦੇ ਤਾਂ ਯਾਦ ਵੀ ਨਹੀਂ ਹੈਗਾ ਵੀ ਸਾਡੇ ਬਿਮਾਰੀਆਂ ਕੋਈ ਬਿਮਾਰੀਆਂ ਵੀ ਹੁੰਦੀਆਂ ਨੇ, ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਡੇ ਫਾਰਮਰ ਭਰਾ ਹੋਣਗੇ ਜਿਨ੍ਹਾਂ ਦੀਆਂ ਬਿਮਾਰੀਆਂ ਕਰਕੇ ਪਹਿਲਾਂ ਜਿਹੜੇ ਡੈਰੀਆਂ ਹੈਗੀਆਂ ਉਹ ਫੇਲ ਹੋਈਆਂ ਨੇ, ਇਹਨਾਂ ਨੂੰ ਤਾਂ ਹੁਣ ਯਾਦ ਹੀ ਨਹੀਂ। ਅੱਛਾ, ਕਿੰਨੇ ਟਾਈਮ 'ਚ ਦੁੱਧ ਵੱਧ ਸਕਦਾ ਜੀ?
ਸਰ ਇਹਨਾਂ ਨੂੰ ਯਾਦ ਕਿਉਂ ਨਹੀਂ ਹੈਗਾ? ਸਭ ਤੋਂ ਪਹਿਲਾਂ ਇਹਨਾਂ ਨੂੰ ਯਾਦ ਤਾਂ ਨਹੀਂ ਹੈਗਾ, ਇਹ ਜਿਹੜਾ ਲਿਵ ਡੀਐਸ ਹੈ ਇਹ ਪ੍ਰੋਪਰ ਰੈਗੂਲਰ ਪਾ ਰਹੇ ਨੇ।
ਅੱਛਾ,
ਇਹ ਬਿਮਾਰੀ ਦੇਖੋ, ਇਹ ਪਾਰਟ ਹੈ ਜੀ, ਇਹ ਲਿਵ ਡੀਐਸ ਰੈਗੂਲਰ ਪਾ ਰਹੇ ਨੇ, ਇਹ ਲੀਵਰ ਟੌਨਿਕ ਹੈ ਜੀ।
ਇਹ ਕੀ ਹੈ ਕੀ ਜੀ? ਅੱਛਾ
ਹਾਂਜੀ, ਜਦੋਂ ਆਪਣੀ ਪਾਚਨ ਤੰਤਰ ਬਿਲਕੁਲ ਫਿੱਟ ਰਹੂਗੀ, ਤੰਦਰੁਸਤ ਰਹੂਗੀ, ਤਾਂ ਬਿਮਾਰੀ ਆਉਣ ਦਾ ਨਾਮ ਹੀ ਨਹੀਂ।
ਹਾਂਜੀ,
ਤਾਂ ਹੀ ਉਹ ਕਹਿ ਰਹੇ ਨੇ ਵੀ ਬਿਮਾਰੀ ਦਾ ਸਾਨੂੰ ਪਤਾ ਹੀ ਨਹੀਂ,
ਅੱਛਾ,
ਬਿਮਾਰੀ ਤਾਂ ਕੋਈ ਨਾ ਹੀ ਨਹੀਂ, ਹੈ ਹੀ ਨਹੀਂ,
ਕੀ ਕਹਿ ਰਹੇ
ਹੈਨਾ ਜੀ।
ਮਤਲਬ ਵੀ ਕੋਈ ਹੈ ਹੀ ਨਹੀਂ ਇੱਥੇ ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਰੋਗ ਬਿਮਾਰੀ ਕੁਛ ਵੀ ਨਹੀਂ।
ਜੀ? ਜੀ ਜੀ, ਸਾਡੇ ਨਾਲ ਮਾਨ ਸਾਹਿਬ ਵੀ ਨੇ ਜਿਹੜੇ ਇੱਥੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਔਰ ਫਾਰਮਰਾਂ ਨੂੰ ਅਸੀਂ ਕਹਿ ਲਈਏ ਕਿ ਜਿਹੜੀ ਗਾਈਡੈਂਸ ਦੀ ਜ਼ਰੂਰਤ ਹੈਗੀ ਹੈ ਜਾਂ ਜੋ ਚੀਜ਼ਾਂ ਦੀ ਫਾਰਮੂਲੇ ਦੇ ਨੁਸਖਿਆਂ ਦੀ ਜ਼ਰੂਰਤ ਹੈਗੀ ਹੈ ਉਹ ਜ਼ਰੂਰ ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਹਾਡੇ ਕੋਲ ਇਹ ਜਦੋਂ ਮਾਨ ਸਾਹਿਬ ਆਏ ਸੀ ਪਰਿਵਾਰ?
ਸਾਡੇ ਕੋਲ ਇਹ ਗੁਰਮੇਲ ਸਿੰਘ ਜੀ ਆਏ ਸੀਗੇ ਵੀ ਸਾਡੇ ਪਸ਼ੂ ਦੁੱਧ ਨਹੀਂ ਦੇ ਰਹੇ ਪ੍ਰੋਪਰ।
ਅੱਛਾ ਜੀ, ਹੂੰ ਹੂੰ
ਫਿਰ ਅਸੀਂ ਇਹਨਾਂ ਨੂੰ ਮਿਲਕ ਟੌਨਿਕ, ਲਿਵ ਡੀਐਸ ਤੇ ਇੱਕ ਆਲ ਇਨ ਵਨ ਪਾਊਡਰ ਵੀ ਆਉਂਦਾ, ਉਹ ਦਿੱਤਾ ਹੈ ਤੇ ਸੈਟੀਸਫਾਈ ਨੇ, ਖੁਸ਼ ਨੇ।
ਹੂੰ, ਅੱਛਾ ਠੀਕ ਹੈ ਜੀ, ਦੁਬਾਰੇ ਆਉਂਦੇ ਨੇ।
ਦੁਬਾਰੇ ਹਾਂ ਵਾਰ-ਵਾਰ ਫੋਨ ਕਰਦੇ ਆ, ਭਰਾਵਾਂ ਵਾਂਗੂ ਪਿਆਰ ਸਾਡਾ।
ਅੱਛਾ
ਜਦੋਂ ਵੀ ਕਿਤੇ ਗੱਲ ਕਰਨਗੇ ਤੇ ਫੋਨ ਤੇ ਵੀ ਇਹਨਾਂ ਕੋਲੇ ਮੈਡੀਸਨ ਪਹੁੰਚਦੀ ਆ। ਉਹ ਤੁਹਾਨੂੰ
ਅੱਛਾ, ਡਾਕਟਰ ਸਾਹਿਬ ਜਿਹੜਾ ਜੀ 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 ਅੱਛਾ, ਜਿਹੜਾ ਇਹ ਮਿਨਰਲ ਮਿਕਸ ਹੈਗਾ, ਹਾਈ ਮਿਲਕ ਹੈਗਾ, ਮਸਟੈਟਸ ਤੋਂ ਵੀ ਬਚਾਉਂਦਾ?
ਸਰ ਜਿਹੜਾ ਆਲ ਇਨ ਵਨ ਪਾਊਡਰ ਆਪਣਾ ਆਉਂਦਾ, ਉਹ ਮਸਟੈਟਸ ਤੋਂ, ਰਿਪੀਟ ਬਰੀਡਿੰਗ ਤੋਂ, ਪਸ਼ੂ ਬੋਲਣ ਲਈ, ਮਤਲਬ ਜਿਹੜੇ ਪਸ਼ੂ ਟਾਈਮ ਤੇ ਹੀਟ 'ਚ ਨਹੀਂ ਆਉਂਦੇ ਉਹਨਾਂ ਲਈ, ਬੁਖਾਰ ਲਈ, ਹਰ ਸਮੱਸਿਆ ਦਾ ਹੱਲ ਹੈ ਜੀ। ਉਹਦੇ ਵਿੱਚ ਹਰ ਤਰ੍ਹਾਂ ਦਾ ਪਾਰਟ ਪਾਇਆ ਗਿਆ, ਉਹ ਵੀ ਆਰਗੈਨਿਕ।
ਜੀ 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 ਜੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਸੀ ਕਿ ਅੱਜ ਸੁਹੰਜਣੇ ਵਾਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਵਾ, ਉਹ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ, ਪਰ ਸਾਨੂੰ ਇਹ ਦੱਸ ਦਿਓ ਵੀ ਜਿਹੜੀ ਡਾਕਟਰ BSK ਦੀ ਸੋਚ ਹੈਗੀ ਹੈ, ਕੀ ਸੋਚ ਲੈ ਕੇ ਆਪਾਂ ਚੱਲੇ ਹਾਂ? ਕਿਉਂਕਿ ਮੈਨੂੰ ਰੋਜ਼ਾਨਾ ਲਗਭਗ ਦਰਜਨਕ ਫੋਨ ਤਾਂ ਆਈ ਜਾਂਦੇ ਨੇ, ਜਿਹੜਾ ਤੁਹਾਡਾ ਵੀ ਧੰਨਵਾਦ ਬੜਾ ਕਰਦੇ ਨੇ ਉਹ ਚੈਨਲ ਜ਼ਰੀਏ, ਕਿਉਂਕਿ ਗਏ ਹੁੰਦੇ ਨੇ, ਦੇਖਿਆ ਹੁੰਦਾ, ਉਹ ਚੈਨਲ ਦਾ ਵੀ ਬੜਾ ਧੰਨਵਾਦ ਕਰਦੇ ਨੇ। ਕੀ ਸੋਚ ਕੀ ਹੈ?
ਸਰ, ਸੋਚ ਤਾਂ ਮੇਰੇ ਪਾਪਾ ਡਾਕਟਰ ਭੀਮ ਸੈਨ ਕੰਸਲ, ਜਿਨ੍ਹਾਂ ਦੇ ਨਾਮ ਤੇ ਇਹ ਕੰਪਨੀ ਆ ਡਾਕਟਰ BSK, ਠੀਕ ਹੈ ਜੀ। ਸਾਡੀ ਸੋਚ ਇਹੀ ਹੈ ਵੀ ਆਪਾਂ ਪਸ਼ੂਆਂ ਦੇ ਦੁੱਧ ਰਾਹੀਂ ਆਰਗੈਨਿਕ ਤਰੀਕੇ ਨਾਲ ਹਿਊਮਨ ਬਾਡੀ ਨੂੰ ਵੀ ਬਚਾ ਪਾਈਏ, ਲੇਕਿਨ ਟਾਈਮ ਲੱਗੂਗਾ, ਹੌਲੀ ਹੌਲੀ। ਜਿੱਦਾਂ ਅੱਜ ਇਹ ਆਪਾਂ ਨੁਸਖਾ ਦਵਾਂਗੇ, ਠੀਕ ਹੈ ਜੀ, ਇਹ ਆਰਗੈਨਿਕ ਪਾਰਟ ਹੋ ਗਿਆ। ਪਸ਼ੂਆਂ ਨੂੰ ਆਪਾਂ ਰੈਗੂਲਰ ਪਾਵਾਂਗੇ, ਬਿਮਾਰੀਆਂ ਤੋਂ ਬਚਣਗੇ, ਕਿਉਂਕਿ ਦੁੱਧ ਆਪਾਂ ਨੇ ਪੀਣਾ, ਆਪਣੇ ਅੰਦਰ ਜਾਣਾ, ਠੀਕ ਹੈ ਜੀ, ਆਪਾਂ ਬਿਮਾਰੀਆਂ ਤੋਂ ਬਚਾਂਗੇ ਜੀ।
ਕੀ ਬਾਤ ਹੈ ਜੀ। ਜੀ ਅੱਛਾ, ਫਿਰ ਡਾਕਟਰ ਸਾਹਿਬ ਆਖਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵੀ ਹੁਣ ਸਾਨੂੰ ਦੱਸ ਦਿਓ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਕਮਾਲ ਦਾ ਉਹਨਾਂ ਡੈਰੀਆਂ ਫਾਰਮਰਾਂ ਵਾਸਤੇ ਜੋ ਅੱਕੇ ਪਏ ਨੇ ਨੁਸਖੇ, ਟੋਟਕੇ, ਦਵਾਈਆਂ, ਟੀਕੇ, ਡਾਕਟਰ, ਜੇਬਾਂ ਹਲਕੀਆਂ ਕਰਾ ਕਰਾ, ਪਰ ਉਹ ਕਹਿੰਦੇ ਨਹੀਂ ਅੱਜ ਤੱਕ ਕੋਈ ਡਾਕਟਰ ਨਹੀਂ ਆਇਆ ਜਿਹੜਾ ਸਾਡੇ ਡੈਰੀ ਦਾ ਦੁੱਧ ਪਾਈਆ ਵੀ ਵਧਾ ਦੇ।
ਹਾਂਜੀ ਹਾਂ ਸਰ, ਐਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਦੁੱਧ ਵੀ ਵਧੂਗਾ, ਹਰ ਬਿਮਾਰੀ ਤੋਂ ਦੂਰ ਵੀ ਕਰਾਂਗੇ। ਟਾਈਮ ਲੱਗੂ, ਫਾਰਮਰ ਭਰਾ ਆਟੋਮੈਟਿਕ ਜੁੜੀ ਜਾਂਦੇ ਨੇ, ਜਿਵੇਂ ਜਿਵੇਂ ਜੁੜੀ ਜਾਂਦੇ ਨੇ ਉਸ ਤਰੀਕੇ ਨਾਲ ਆਰਗੈਨਿਕ ਪਾਰਟ ਪੰਜਾਬ ਦਾ ਹੋਈ ਜਾਂਦਾ, ਠੀਕ ਹੈ ਜੀ। ਇਕੱਲਾ ਪੰਜਾਬ ਦਾ ਨਹੀਂ, ਮਤਲਬ ਲਗਭਗ ਸਟੇਟਾਂ ਦੇ ਵਿੱਚ ਮੈਡੀਸਨ ਜਾਣ ਲੱਗ ਗਈ, ਹਨਾ, ਫਾਰਮੂਲੇ ਜਾਣ ਲੱਗ ਗਏ।
ਜੀ ਜੀ, ਕੀ ਕਹਿ ਰਹੇ ਹੋ?
ਮੱਧ ਪ੍ਰਦੇਸ਼ ਵੀ ਆਪਾਂ ਇੱਥੋਂ ਰਾਮਪੁਰੇ ਤੋਂ ਦਵਾਈ ਭੇਜੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਈ ਏਅਰ। ਹਾਂਜੀ, ਜਹਾਜ਼ ਦਵਾਈ।
ਮਤਲਬ ਜਹਾਜ਼ 'ਚ ਦਵਾਈ ਚੜ੍ਹਦੀ ਹੈ, ਪਰ ਅੱਜ ਤਾਂ ਮੈਨੂੰ ਲੱਗਦਾ ਕਿ ਦੁੱਧ ਵਾਲਾ ਨੁਸਖਾ ਫਾਰਮੂਲੇ ਇਹਨਾਂ ਕੋਲੋਂ ਤੁਰ ਕੇ ਆ ਗਿਆ ਆਪ।
ਹਾਂਜੀ ਬਿਲਕੁਲ ਜੀ, ਆਉਣਾ ਹੀ ਹੈ। ਇਹ ਸਾਡੇ ਇੱਕ ਗੱਲ ਹੈ ਜੀ, ਜਿਹੜੇ ਸਾਡੇ ਫਾਰਮਰ ਭਰਾ ਸਾਡੇ ਤੋਂ ਦਵਾਈ ਲੈਂਦੇ ਆ, ਉਹ ਇੱਕ ਐ ਹੋ ਜਾਂਦਾ ਜਿਵੇਂ ਸਾਡੇ ਰਿਸ਼ਤੇਦਾਰ ਹੁੰਦੇ, ਭਰਾ ਹੁੰਦੇ ਨੇ, ਸਾਡਾ ਇੰਨਾ ਉਹਨਾਂ ਨਾਲ ਪਿਆਰ ਹੋ ਜਾਂਦਾ ਹੈ।
ਅੱਛਾ, ਠੀਕ ਹੈ,
ਤੇ ਬਸ ਉਹੀ ਗੱਲ ਵੀ ਉਹਨਾਂ ਨੇ ਫੋਨ ਕਰਨਾ ਬਾਈ ਜੀ ਆਹ ਚੀਜ਼ ਚਾਹੀਦੀ ਆ ਸਾਨੂੰ, ਤੇ ਅਸੀਂ ਉਹਨਾਂ ਨੂੰ ਉਪਲਬਧ ਕਰਵਾਉਂਦੇ ਹਾਂ, ਤੇ ਇਹ ਵੀ ਸੈਟੀਸਫਾਈ ਨੇ, ਤੇ ਅਸੀਂ ਵੀ ਖੁਸ਼ ਹੁੰਦੇ ਹਾਂ ਜਦੋਂ ਕੋਈ ਭਰਾ ਆ ਕੇ ਕਹਿੰਦਾ ਵੀ ਮੇਰੀ ਆਹ ਸਮੱਸਿਆ ਮੈਂ ਜੂਝ ਰਿਹਾ ਸੀ, ਮੈਨੂੰ ਕਿਤੋਂ ਠੀਕ ਨਹੀਂ ਹੋਈ।
ਠੀਕ ਹੈ
ਹਾਂ, ਤੇ ਬਹੁਤ ਅਸੀਂ ਉਦੋਂ ਜ਼ਿਆਦਾ ਖੁਸ਼ ਹੁੰਦੇ ਹਾਂ ਵੀ ਇਹਨਾਂ ਦੇ 4 ਰੁਪਏ ਲੱਗੇ ਜਿਹੜੇ ਰਾਸ ਆ ਗਏ।
ਜੀ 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 ਜੀ। ਅੱਛਾ, ਨੁਸਖੇ ਦੀ ਗੱਲ ਕਰ ਰਹੇ ਸੀ ਡਾਕਟਰ ਸਾਹਿਬ ਤੁਸੀਂ।
ਇਹ ਸਰ ਸੁਹਾਂਜਣਾ ਹੈ, ਸੁਹਾਂਜਣਾ ਦੇ ਪੱਤੇ ਨੇ। ਸੁਹਾਂਜਣਾ ਦੇ ਪਹਿਲਾਂ ਤਾਂ ਬੂਟੇ ਲਾਓ ਵੱਧ ਤੋਂ ਵੱਧ, ਠੀਕ ਹੈ ਜੀ। ਇਹਨਾਂ ਪੱਤਿਆਂ ਨੂੰ ਸੁਕਾ ਕੇ, ਬਿਲਕੁਲ ਸੁਕਾ ਕੇ ਇਹਨਾਂ ਦਾ ਪਾਊਡਰ ਬਣਾਇਆ ਜਾਵੇ। ਪਾਊਡਰ ਬਣਾ ਕੇ 30 ਗ੍ਰਾਮ ਸਵੇਰੇ, 30 ਗ੍ਰਾਮ ਸ਼ਾਮ ਨੂੰ ਪਾਓ, ਪਸ਼ੂਆਂ ਦੀ ਹਰ ਬਿਮਾਰੀ ਨੂੰ ਦੂਰ ਭਜਾਓ।
ਕੀ ਬਾਤ ਹੈ, 30 ਗ੍ਰਾਮ ਦਾ ਕੀ ਫਾਇਦਾ ਕੀ ਹੋਊਗਾ?
ਹਾਂਜੀ, 30 ਗ੍ਰਾਮ ਸਵੇਰੇ।
ਅਗਰ ਮੰਨ ਲਓ ਆਮ ਤੌਰ ਤੇ ਦੁੱਧ ਵੀ ਵਧਾਉਣ ਦੀ ਗੱਲ ਆਪਾਂ ਇੱਕ ਪਾਸੇ ਕਰ ਦਈਏ, ਹੋਰ ਕੀ ਕੀ ਫਾਇਦੇ ਹੋਣ ਵਾਲੇ ਨੇ ਪਸ਼ੂਆਂ ਨੂੰ?
ਸਰ, ਪਸ਼ੂ ਨੂੰ ਛੇਤੀ ਛੇਤੀ ਟੈਂਪਰੇਚਰ ਨਹੀਂ ਹੋਊ, ਬੁਖਾਰ ਨਹੀਂ ਹੋਊਗਾ, ਉਹਦਾ BP ਨਹੀਂ ਘਟੂਗਾ, ਠੀਕ ਹੈ ਜੀ।
ਠੀਕ ਹੈ, ਜਿਹੜਾ ਹੁਣ ਮੌਸਮ ਚੱਲ ਰਿਹਾ। ਅੱਛਾ,
ਉਹਦਾ ਡਾਈਜੈਸਟਿਵ ਸਿਸਟਮ, ਉਹਦੀ ਪਾਚਨ ਤੰਤਰ ਬਹੁਤ ਵਧੀਆ ਰਹੂਗੀ, ਹਰ ਤਰ੍ਹਾਂ ਦੇ ਵਿਟਾਮਿਨ ਮਿਲਣਗੇ, ਠੀਕ ਹੈ ਜੀ।
ਠੀਕ ਹੈ,
ਪਸ਼ੂਆਂ ਦੇ ਰਾਹੀਂ ਰਾਹੀਂ, ਉਹਦੇ ਦੁੱਧ ਦੇ ਰਾਹੀਂ ਆਪਣੀ ਹਿਊਮਨ ਬਾਡੀ ਦਾ ਵੀ ਬਹੁਤ ਵੱਡਾ ਬੈਨੀਫਿਟ ਹੋ ਜੂ ਜੇ ਆਪਾਂ ਸੁਹਾਂਜਣਾ ਦੇ ਪੱਤਿਆਂ ਨੂੰ ਪਾਊਡਰ ਬਣਾ ਕੇ ਪਾਉਣਾ ਸ਼ੁਰੂ ਕਰਤਾ।
ਸੁਕਾ ਕੇ।
ਹਾਂਜੀ, ਸੁਕਾ ਕੇ।
ਅੱਛਾ ਡਾਕਟਰ ਸਾਹਿਬ, ਪਰ ਬਹੁਤ ਵਾਰ ਹੁੰਦਾ ਜੀ ਕਈ ਡੈਰੀ ਫਾਰਮਰ ਇੰਨੇ ਜ਼ਿਆਦਾ ਬਿਜ਼ੀ ਨੇ, ਕਹਿੰਦੇ ਜੀ ਸਾਨੂੰ ਤਾਂ ਇਹਨਾਂ 'ਚ ਹੀ ਸਾਹ ਨਹੀਂ ਹੈਗਾ, ਬਹੁਤ ਕਈਆਂ ਕੋਲ 200 ਹੈ, ਕਿਸੇ ਕੋਲ 500 ਹੈ, ਕਿਸੇ ਕੋਲ 10 ਨੇ, ਕਹਿੰਦੇ ਜਿੰਨੇ ਜੋਗੇ ਹੈਗੇ ਵੀ ਇਹ ਨੁਸਖੇ ਫਾਰਮੂਲੇ ਅਸੀਂ ਕਿਵੇਂ ਕਰੀਏ ਇਹਨਾਂ ਦਾ, ਅਗਰ ਇਹਨਾਂ ਨਾਲ ਹੱਲ, ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਇਸ ਦਾ ਕੋਈ ਅਲਟਰਨੇਟ ਤੁਸੀਂ ਬਣਾਇਆ?
ਬਿਲਕੁਲ ਸਰ, ਬਿਲਕੁਲ। ਜਿਹੜਾ ਆਪਾਂ ਆਲ ਇਨ ਵਨ ਪਾਊਡਰ ਦਿੰਨੇ ਆ, ਮਿਲਕ ਟੌਨਿਕ ਦਿੰਨੇ ਆ, ਹਾਈ ਮਿਲਕ ਦਿੰਨੇ ਆ, ਹਰ ਚੀਜ਼ ਦੇ ਵਿੱਚ ਸੁਹਾਂਜਣਾ ਪਾਇਆ ਜਾਂਦਾ ਹੈ।
ਅੱਛਾ, ਕੀ ਬਾਤ।
ਹਾਂਜੀ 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 ਹਾਂਜੀ, ਹੱਲ ਹੈਗਾ। ਵੈਸੇ ਕੋਸ਼ਿਸ਼ ਕਰੇ ਫਾਰਮਰ, ਚਾਹੇ ਉਹਦੇ ਕੋਲ 200 ਹੈ ਚਾਹੇ 400, ਕੋਸ਼ਿਸ਼ ਕਰੇ, ਬੰਦੇ ਉਹਨਾਂ ਕੋਲੇ ਰੱਖੀ ਹੁੰਦੇ ਨੇ, ਕੋਸ਼ਿਸ਼ ਕਰਕੇ ਦੇਖਣ, ਉਹ ਆਪ ਬਣਾ ਕੇ ਦੇਖਣ, ਨਾਲੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹ ਕਿੰਨੀ ਕੁ ਮਿਹਨਤ ਨਾਲ ਬਣਦਾ, ਕਿਵੇਂ ਬਣਾਇਆ ਜਾਂਦਾ, ਹਨਾ ਜੀ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਜੀ,
ਤੇ ਬਾਕੀ ਨਹੀਂ ਫਿਰ ਆਪਾਂ ਹੈਗੇ ਆਂ ਜੀ, ਹਾਂ ਕੋਈ ਦਿੱਕਤ ਨਹੀਂ, ਹਰ ਚੀਜ਼ ਨੂੰ ਪ੍ਰੋਵਾਈਡ ਕਰਾਂਗੇ।
ਠੀਕ ਹੈ, ਠੀਕ ਹੈ। ਮਤਲਬ ਇਹ ਪਾਊਡਰ ਵੀ ਜੇ ਤੁਹਾਡੇ ਕੋਲੋਂ ਮੰਗਾਉਣਾ ਚਾਹੇ ਕਿਸੇ ਨੇ, ਸੋਹੰਜਣੇ ਦਾ ਪਾਊਡਰ ਮਿਲ ਸਕਦਾ ਹੈ?
ਬਿਲਕੁਲ ਸਰ, ਬਿਲਕੁਲ ਬਿਲਕੁਲ ਮਿਲ ਸਕਦਾ ਜੀ। ਹਾਂਜੀ ਹਾਂਜੀ ਹਾਂਜੀ।
ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਸੁਹੰਜਣੇ ਦਾ ਦਰਖਤ ਹੈਗਾ ਡੈਰੀ ਫਾਰਮਰਾਂ ਵਾਸਤੇ, ਇਹ ਦਰਖਤ ਨਾ ਹੋ ਕੇ ਅਸੀਂ ਕਹਿ ਲਈਏ ਕਿ ਇੱਕ ਖਜ਼ਾਨੇ ਦੀ ਤਰ੍ਹਾਂ ਕੰਮ ਕਰ ਸਕਦਾ ਹੈ, ਔਰ ਖਾਸ ਕਰਕੇ ਉਹਨਾਂ ਡੈਰੀਆਂ ਦਾ ਜਿੱਥੇ ਜਾ ਕੇ ਦੁੱਧ ਵਧਣ ਵਾਲੇ ਹੱਥ ਖੜੇ ਹੋ ਜਾਂਦੇ ਨੇ, ਤਾਂ ਉੱਥੇ ਇਹ ਨੁਸਖਾ, ਇਹ ਫਾਰਮੂਲਾ ਜਿਹੜਾ ਕਿ ਡਾਕਟਰ ਸਾਹਿਬ ਨੇ ਦੱਸਿਆ, ਔਰ ਹੋਰ ਇਹਨਾਂ ਦੇ ਹੋਰ ਵੀ ਨੁਸਖੇ ਫਾਰਮੂਲੇ ਬਣਾਏ ਹੋਏ ਨੇ, ਉਹਨਾਂ ਨਾਲ ਬੜੀ ਆਸਾਨੀ ਨਾਲ ਜਿਹੜਾ ਦੁੱਧ ਹੈਗਾ ਉਹ ਵਧਾਇਆ ਜਾ ਸਕਦਾ। ਸੋ ਅਸੀਂ ਰਾਮਪੁਰਾ ਫੂਲ ਦੇ ਹਲਕਾ ਰਾਮਪੁਰਾ ਫੂਲ ਹੈਗਾ, ਪਿੰਡ ਪੋਲੀ ਪਹੁੰਚੇ ਹੋਏ ਹਾਂ। ਬਾਈ ਗੁਰਮੇਲ ਹੋਰਾ ਦੇ ਅਸੀਂ ਇਸ ਫਾਰਮ ਦੇ ਵਿੱਚ ਆ, ਪਰ ਇਸ ਫਾਰਮ ਦੇ ਡਾਕਟਰ ਨਾਲ ਹੁਣ ਤੁਹਾਨੂੰ ਮਿਲਾਉਣੇ ਆ, ਜਿਨ੍ਹਾਂ ਕਰਕੇ ਗੁਰਮੇਲ ਬਾਈ ਜੀ ਹੋਰੇ ਕਹਿੰਦੇ ਅਸੀਂ ਤਾਂ ਭੁੱਲ ਹੀ ਗਏ ਕਿ ਸਾਡੇ ਡੈਰੀ ਦੇ ਵਿੱਚ ਕਦੇ ਦਿੱਕਤਾਂ ਕੋਈ ਆਈ ਵੀ ਹੈ ਜਾਂ ਨਹੀਂ ਆਈ। ਲੇਕਿਨ ਅਸੀਂ ਜਿਹੜੇ ਇੱਕ ਤਰ੍ਹਾਂ ਦੇ ਡਾਕਟਰ ਬਣ ਗਏ ਨੇ, ਆਪਣੇ ਆਪ ਡਾਕਟਰ ਬਣੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਕੌਰ ਜੀ।
ਅੱਛਾ, ਫਿਰ ਸਾਰੇ ਦੇਖ ਰਹੇ ਕਿ ਤੁਸੀਂ ਕਰਦੇ ਹੋ।
ਹਾਂਜੀ।
ਇਹ ਤਾਂ ਕਹਿੰਦੇ ਜੀ ਸਾਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਕੋਈ ਪ੍ਰੋਬਲਮ ਹੁੰਦੀ ਵੀ ਹੈ ਮੱਝਾਂ ਨੂੰ।
ਨਹੀਂ ਜੀ, ਇਹ ਤਾਂ ਬਸ ਜਿੰਨਾ ਕਿੰਨਾ ਹੁੰਦਾ ਇਹ ਵੀ ਕਰਦੇ ਆ।
ਠੀਕ ਹੈ।
ਹਾਂਜੀ।
ਤੇ ਕੀ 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 ਦਿੱਕਤਾਂ ਪਰੇਸ਼ਾਨੀਆਂ ਪਹਿਲਾਂ ਹੁੰਦੀਆਂ ਸੀ?
ਪਹਿਲਾਂ ਬਸ ਇਹਨਾਂ 'ਚ ਵੀ ਕਮਜ਼ੋਰੀ ਹੁੰਦੀ, ਦੁੱਧ ਨਹੀਂ ਸੀ ਵੱਧਦਾ ਹੀ ਪਸ਼ੂ।
ਅੱਛਾ ਜੀ।
ਤੇ ਫਿਰ ਜਦੋਂ ਮਿਨੇ ਮਿਕਸਚਰ ਤੇ ਇੱਕ ਆਹ ਕੈਲਸ਼ੀਅਮ ਪਾਉਣ ਲੱਗੇ, ਲੀਵਰ ਟਾਨਿਕ ਪਾਉਣ ਲੱਗੇ, ਦੁੱਧ ਹੋ ਦਾ ਫਰਕ ਪੈ ਗਿਆ।
ਕਿੰਨਾ ਕੁ ਫਰਕ ਪੈ ਗਿਆ? ਤਾਂ ਕਹਿੰਦੇ ਜੀ 2.5 ਤੋਂ 3 ਕਿਲੋ ਤੱਕ ਫਰਕ ਪੈ ਗਿਆ ਪਰ ਡੰਗ ਦੇ ਹਿਸਾਬ ਨਾਲ, ਇੰਨਾ ਕੁ ਪੈ ਗਿਆ।
ਹਾਂਜੀ ਹਾਂਜੀ, ਪੈ ਗਿਆ ਜੀ। ਹਾਂਜੀ।
ਅੱਛਾ, ਤੁਹਾਨੂੰ ਲੱਗਦਾ ਸੀ ਵੀ ਜਿਹੜੀ ਇਹ ਚੀਜ਼ ਹੈਗੀ ਹੈ, ਇਹ ਗੁਰਮੇਲ ਜੀ ਉਹਨਾਂ ਨੇ ਤਾਂ ਪਹਿਲਾਂ ਬਹੁਤ ਜ਼ੋਰ ਲਾਇਆ ਵੀ ਦੁੱਧ ਵੱਧ ਜੇ ਵੱਧ ਜੇ, ਕਹਿੰਦੇ ਵੱਧ ਹੀ ਨਹੀਂ ਰਿਹਾ ਸੀ।
ਨਹੀਂ ਜੀ, ਵੱਧ ਨਹੀਂ ਸੀ ਰਿਹਾ ਜੀ, ਇਹਨਾਂ ਚੀਜ਼ਾਂ ਪਾਉਣ ਨਾਲ ਹੀ ਵਧਿਆ ਜੀ।
ਇਹਨਾਂ ਚੀਜ਼ਾਂ ਪਾਉਣ ਨਾਲ ਹੀ ਵਧਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀ ਕਿਹੜੀਆਂ ਬਿਮਾਰੀਆਂ ਤੋਂ ਬਚਾਅ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਲੀਵਰ ਟੌਨਿਕ ਹੈਗਾ ਜਿਹੜਾ ਤੁਸੀਂ ਇਸਤੇਮਾਲ ਕਰਦੇ ਹੋ ਡਾਕਟਰ BSK ਦਾ, ਕਿਹੜੇ ਕਿਹੜੀ ਬਿਮਾਰੀਆਂ ਤੋਂ ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਨੇੜੇ ਤੇੜੇ ਵੀ ਨਹੀਂ ਖੜਦੀਆਂ ਡੈਰੀ ਦੇ?
ਕੋਈ ਬੁਖਾਰ ਜੀ, ਬਸ ਕੀੜੇ ਕੂੜੇ ਨਹੀਂ, ਬਸ ਇਹਨਾਂ ਦੇ ਅੰਦਰ ਵੀ ਸਮੇਂ ਸਿਰ ਬਣ ਜਾਂਦੇ ਆ ਪਸ਼ੂ।
ਠੀਕ ਹੈ, ਠੀਕ ਹੈ।
ਹਾਂਜੀ।
ਥਣ ਆਕੜ ਜਾਂਦਾ ਸੀ, ਉਹ ਵੀ ਮਸਟੈਟਸ ਵਾਲੇ ਵੀ ਸਹੀ।
ਹਾਂ, ਥਣ ਉਹ ਵੀ ਸਹੀ ਹੋ ਗਿਆ ਜੀ। ਹਾਂ ਹਾਂਜੀ, ਉਹ ਵੀ ਟੈਟਸ ਵਾਲਾ ਵੀ ਚੱਕਿਆ ਗਿਆ ਕੰਮ ਜੀ।
ਅੱਛਾ, ਕਿਉਂਕਿ ਬਾਈ ਜੀ ਉਹਨਾਂ ਨੇ ਬੜਾ ਮਾੜਾ ਦੌਰ ਵੀ ਦੇਖਿਆ ਪਸ਼ੂਆਂ ਦੇ ਹਿਸਾਬ ਨਾਲ, ਕਹਿੰਦੇ ਸੀ ਵੀ ਸਾਡੇ 28 3 ਕੁ ਮਹੀਨਿਆਂ 'ਚ 27 28 ਪਸ਼ੂ ਮਰ ਵੀ ਗਏ ਸੀ।
ਹਾਂਜੀ ਹਾਂਜੀ
ਤੇ ਹੁਣ ਜਦੋਂ ਉਹੀ ਸਾਮਰਾਜ ਬੇਟਾ ਹੈ, ਮਿਲ ਕੇ ਹੈ ਹਨਾ, ਸਾਰੀਆਂ ਚੀਜ਼ਾਂ ਕਰ ਰਹੇ ਹੋ, ਕਿਹੋ ਜਿਹਾ ਲੱਗਦਾ ਹੈ?
ਹਾਂਜੀ।
ਕਿੰਨਾ ਕੁ ਅਸੀਂ ਕਹਿ ਲਈਏ ਕਿ ਜਿਹੜਾ ਇਹ ਕੰਮ ਹੈਗਾ ਆਰਥਿਕ ਤੌਰ ਤੇ ਸੰਪੰਨ ਕਰ ਰਿਹਾ?
ਵਧੀਆ ਜੀ, ਬਸ ਜਿਹਨਾਂ ਨੂੰ ਕੇਅਰ ਕਰਦੇ ਆ ਜੀ, ਵਧੀਆ ਜੀ, ਪਸ਼ੂ ਵਧੀਆ ਦੁੱਧ ਦਿੰਦੇ ਆ, ਵਧੀਆ ਗਰੋਥ ਕਰਦੇ ਆ।
ਠੀਕ ਹੈ।
ਹਾਂਜੀ, ਸਾਰਾ ਕੁਝ ਵਧੀਆ ਜੀ।
ਤੇ ਮੈਨੂੰ ਲੱਗਦਾ ਹੈ ਕਿ ਇਹ ਮਾਤਾ ਜੀ ਉਹਨਾਂ ਸਾਡੀਆਂ ਬੀਬੀਆਂ ਵਾਸਤੇ, ਕਿਸਾਨ ਬੀਬੀਆਂ ਵਾਸਤੇ ਇੱਕ ਉਦਾਹਰਨ ਹੈਗੇ ਨੇ ਜੋ ਕਹਿੰਦੇ ਨੇ ਵੀ ਸਸਤਾ ਕੁਝ ਕਰ ਹੀ ਨਹੀਂ ਸਕਦੇ, ਅਸੀਂ ਤਾਂ ਘਰ ਦਾ ਕੰਮ ਕਰਨ ਜੋਗੇ ਹੀ ਆ। ਉਹਨਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ ਨੇ ਜੀ ਘਰ ਦਾ ਕੰਮ ਵੀ ਸਾਨੂੰ ਤਾਂ ਬੜਾ ਮੁਸ਼ਕਲ ਹੁੰਦਾ, ਅਸੀਂ ਡੰਗਰ ਪਸ਼ੂ ਕਿਵੇਂ ਸਾਂਭ ਲਈਏ?
ਸਾਰਾ ਕੰਮ ਹੀ ਕਰਦੇ ਹਾਂ ਜੀ, ਘਰ ਦਾ ਕੰਮ ਵੀ ਕਰਦੇ ਹਾਂ ਤੇ ਵੀ ਪਸ਼ੂਆਂ ਡੰਗਰਾਂ ਦਾ ਵੀ ਸਾਂਭਦੇ ਹਾਂ ਜੀ।
ਠੀਕ ਹੈ।
ਮੈਨੂੰ ਸ਼ੌਂਕ ਹੈ ਜੀ।
ਕਿੰਨਾ ਕੁ ਹੌਸਲਾ ਹੁੰਦਾ ਜਦੋਂ ਨਾਲ ਖੜੇ ਹੁੰਦੇ ਹੋ ਤੁਸੀਂ? ਬਾਈ ਜੀ, ਕਿੰਨਾ ਕੁ ਹੌਸਲਾ ਹੁੰਦਾ ਜਦੋਂ ਘਰ ਦੇ ਨਾਲ ਖੜਦੇ ਨੇ ਆ ਕੇ?
ਪੂਰਾ ਹੌਸਲਾ ਜੀ, ਬਾਹ ਨਾਲ ਬਾਹ ਮਿਲਾ ਕੇ ਚੱਲੀਦੀ ਹੈ ਜੀ, ਫੇਰ ਜਾ ਕੇ ਚੱਲਦਾ ਵਧੀਆ ਕਾਰੋਬਾਰ ਚੱਲਦਾ ਜੀ।
ਕੀ ਬਾਤ। ਠੀਕ ਹੈ
ਸਾਨੂੰ ਫਿਕਰ ਹੀ ਨਹੀਂਗਾ, ਆਪਦਾ ਦਵਾਈ ਬੂਟੀ ਦਾ ਲਿਆ ਕੇ ਜ਼ਰੂਰ ਦਿੰਦੇ ਆ ਤੇ ਸਾਂਭ ਸਮਾਈ ਸਾਰੀ ਦਵਾਈ ਬੂਟੀ ਇਹਨਾਂ ਨੇ ਦੇਣੀ ਹੈ, ਬਾਕੀ ਸਾਰਾ ਕਰਦੇ ਆ ਜੀ ਰਲ ਮਿਲ ਕੇ ਸਾਰਾ ਪਰਿਵਾਰ ਜੀ।
ਜੀ। ਕੀ ਬਾਤ ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਤਾਂ ਨਹੀਂ ਕਹਿੰਦੇ ਵੀ ਮਾਂ ਨੂੰ ਕਿਤੇ ਡਾਕਟਰ ਸਾਹਿਬ ਤਾਂ ਨਹੀਂ ਕਹਿਣ ਲੱਗੇ?
ਨਹੀਂ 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 ਨਹੀਂ, ਪਰ ਮੈਨੂੰ ਲੱਗਦਾ ਹੁਣ ਇਹ ਤੋਂ ਬਾਅਦ ਕਹਿਣ ਲੱਗ ਜਾਂਗੇ, ਡਾਕਟਰ ਸਾਹਿਬ ਕਹਿਣ ਲੱਗ ਜਾਂਗੇ।
ਡਾਕਟਰ ਸਾਹਿਬ ਕਹਿਣ ਲੱਗ ਜੀ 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 ਜੀ।
ਹਾਂਜੀ।
ਅੱਛਾ ਮਾਤਾ ਜੀ, ਗੁਰਮੇਲ ਜੀ ਦੱਸ ਰਹੇ ਸੀ ਤੁਹਾਡਾ ਬੜਾ ਬੇਟੇ ਨੂੰ 8.5 ਸਾਲ ਹੋ ਗਏ ਦੇਖੇ ਨੂੰ ਤੁਸੀਂ, ਤੇ ਹੁਣ ਛੋਟਾ ਬੇਟੇ ਨੇ ਮਤਲਬ ਮੱਝਾਂ ਦੇ ਕਾਰੋਬਾਰ ਨੇ ਬੇਟਾ ਤੁਹਾਡਾ ਇੱਥੇ ਰੱਖ ਲਿਆ। ਉਹਨਾਂ ਮਾਵਾਂ ਨੂੰ ਕੀ ਕਹੋਗੇ ਜਿਹੜੀਆਂ ਮਾਵਾਂ ਤਰਸ ਰਹੀਆਂ ਨੇ? ਕੀ ਕੰਮ ਕੀਤਾ ਜਾ ਸਕਦਾ ਇਹ ਡਾਕਟਰ BSK ਦੇ ਸਹਿਯੋਗ ਨਾਲ?
ਹਾਂਜੀ, ਅਸੀਂ ਇਹੀ ਗੱਲ ਕਹਿੰਦੇ ਹਾਂ ਜੀ, ਬਸ ਬਾਹਰ ਤੋਰਨ ਦੀ ਬਜਾਏ ਵੀ 5-6 ਲੱਖ ਰੁਪਇਆ ਲਾ ਕੇ ਬੱਚਾ ਵੀ ਇੱਥੇ ਹੀ ਆਪਦਾ ਵੀ ਇਹੀ ਕਾਰੋਬਾਰ ਤੋਰੇ, ਵਧੀਆ ਸੈਟ।
ਵਧੀਆ ਸੈਟਿੰਗ ਕਰ ਸਕਦਾ, ਮਤਲਬ ਜਿਹਨੂੰ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਹਾਂਜੀ।
ਗੁਰਮੇਲ ਜੀ ਨਾਲ ਆਖਰੀ ਵਾਰ ਦੇ ਵਿੱਚ ਜੁੜਦੇ ਹਾਂ। ਅੱਛਾ ਗੁਰਮੇਲ ਜੀ, ਜਾਂਦੇ ਜਾਂਦੇ ਕੀ ਸੁਨੇਹਾ ਹੈ ਤੁਹਾਡਾ? ਉਹੀ ਗੱਲ ਫਿਰ ਕਹਿੰਦੇ ਵੀ ਕੋਈ ਡਾਕਟਰ ਜੰਮੇ ਨਹੀਂ ਜਿਹੜਾ ਸਾਡੀ ਡੈਰੀ ਦਾ ਦੁੱਧ ਵਧਾ ਦੇ ਪਾਈ ਆ।
ਪਰ ਇਹ ਹੈਗੇ ਜੀ, ਇਹ ਚੀਜ਼ਾਂ ਨਾਲ ਵਾਧਾ ਹੈ।
ਅੱਛਾ, ਠੀਕ ਹੈ,
ਹਾਂਜੀ, ਮਿਹਨਤ ਕਰਨੀ ਪੈਂਦੀ ਹੈ। ਜੇ ਨਹੀਂ ਆਪ ਆਹ ਹੀ ਕਰ ਸਕਦੇ ਸਾਡੇ ਕੋਲ, ਚੱਲ ਸਾਡੇ ਨਾਲ ਤਾਂ ਡਾਕਟਰ ਸਾਹਿਬ ਜੁੜੇ ਹੋਏ, ਅਸੀਂ ਡਾਕਟਰ ਸਾਹਿਬ ਤੋਂ ਮੰਗਾ ਲਈਦਾ ਜਿਹੜਾ ਕੁਛ।
ਠੀਕ ਹੈ, ਮਤਲਬ ਇਹਦਾ ਅਲਟਰਨੇਟ ਜਿਹੜਾ
ਹਾਂਜੀ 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 ਹਾਂਜੀ, ਉਹ ਸਾਡੇ ਕੋਲ ਆ ਜਾਂਦਾ, ਆ ਜਾਂਦਾ।
ਆ ਜਾਂਦਾ। ਕੀ ਬਾਤ ਹੈ ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਡੇਅਰੀ ਫਾਰਮਰਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਨ੍ਹਾਂ ਦੇ ਫਾਰਮ ਦੇ ਵਿੱਚ ਦੁੱਧ ਲਗਾਤਾਰ ਘਟਦਾ ਜਾ ਰਿਹਾ। ਉਹ ਕਹਿੰਦੇ ਨੇ ਅਸੀਂ ਮਿਹਨਤ ਵੱਧ ਕਰ ਰਹੇ ਹਾਂ ਪਰ ਦੁੱਧ ਸਾਡਾ ਘਟ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਇਹ ਸੁਹੰਜਣ ਦਾ ਦਰਖਤ ਹੈਗਾ, ਉਹਨਾਂ ਲਈ ਰਾਮਬਾਣ ਸਾਬਿਤ ਹੈਗਾ ਜਿਹੜਾ ਉਹ ਹੋ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਫਾਰਮਰਾਂ ਤੱਕ, ਉਹਨਾਂ ਡੇਅਰੀ ਫਾਰਮਰਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ BSK ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਉਪਕਾਰ ਕਾਂਸਲ ਹੋਰਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਇੱਥੇ ਰਾਮਪੁਰਾ ਫੂਲ ਦੇ ਜਿਹੜੇ ਮੇਨ ਸੇਵਾਦਾਰ ਹੈਗੇ ਨੇ ਮਾਨ ਸਾਹਿਬ, ਉਹਨਾਂ ਨਾਲ ਵੀ ਤੁਸੀਂ ਸੰਪਰਕ ਸਾਧ ਸਕਦੇ ਹੋ ਤੇ ਆਪਣੀ ਸਮੱਸਿਆ, ਆਪਣੀ ਦਿੱਕਤ ਤੁਸੀਂ ਉਹਨਾਂ ਨੂੰ ਕੰਸਲਟ ਕਰਕੇ ਹੱਲ ਕਰ ਸਕਦੇ ਹੋ। ਧੰਨਵਾਦ।